ਇੱਕ ਤਾਂ ਨਾ ਚਾਦਰਾਂ ਝੱਟ ਹੀ ਧੋਣ ਵਾਲੀਆਂ ਹੋ ਜਾਂਦੀਆਂ। ਹਲੇ ਮੈਂ ਉਦਣ ਧੋ ਕੇ ਗਈ ਸੀ ਚਾਦਰਾਂ ਤੇ ਫੇਰ ਉਦਾਂ ਹੀ ਹੋ ਗਈਆਂ ਵਾ। ਇਹ ਨਾ ਆਵੇ ਸਰ੍ਹਾਣਾ ਸਾਰਾ ਹੀ ਨਾ ਪਾਟ ਗਿਆ ਵਾ। ਮੁੰਡੇ ਨੂੰ ਕਹਿੰਨੀ ਆ ਕਿ ਜੇ ਕੋਈ ਸਰ੍ਹਾਣੇ ਨਵੇਂ ਹੈਗੇ ਆ ਨਾ ਤੇ ਉਹ ਕੱਢ ਕੇ ਦਓ, ਮੈਂ ਵਿਛਾ ਦਿੰਨੀ ਆ। ਕਿਸੇ ਵੇਲੇ ਕੋਈ ਨਿਆਣਿਆਂ ਨੂੰ ਮਿਲਣ ਆ ਹੀ ਜਾਂਦਾ ਵਾ ਤੇ ਫਿਰ ਇਦਾਂ ਚਾਦਰਾਂ ਬੜੀਆਂ ਬੁਰੀਆਂ ਲੱਗਣੀਆਂ। ਚੱਲ ਇਹ ਆ ਕਿ ਹੁਣ ਮੇਰੀ ਸਾਫ਼ ਸਫਾਈ ਦਾ ਕੰਮ ਨਿਬੜ ਗਿਆ ਵਾ, ਰਸੋਈ ਦਾ ਵੀ ਨਿਬੜ ਗਿਆ ਵਾ, ਪੋਚੇ ਲਾ ਦਿੰਨੀ ਆ ਹੁਣ, ਝਾੜੂ ਝੂੜੂ ਦਾ ਤੇ ਨਿਬੜ ਗਿਆ ਵਾ। ਆਹ ਵੇਖ ਲਾ, ਭੈਣ ਇਹਨਾਂ ਦੀ ਆਈ ਸੀ ਨਾ ਤੇ ਚਾਰ ਦਿਨ ਮਸ਼ੀਨ ਚਲਾਉਂਦੀ ਰਹੀ ਹੈ। ਚਲ ਇੰਨਾ ਤੇ ਸੁੱਖ ਹੈਗਾ ਨਾ, ਆਪਣੇ ਕੱਪੜੇ ਕੁੱਪੜੇ ਤੇ ਸੀ ਜਾਂਦੀ ਸੀ ਨਾ ਵਿਚਾਰੀ, ਇਹਨਾਂ ਦੇ ਵੀ ਉਧੜੇ ਆਧੜੇ ਸੀ ਦਿੰਦੀ। ਉਹ ਵੀ ਵਿਚਾਰੀ ਬਥੇਰਾ ਚਾਰ ਦਿਨ ਖਲਾਰਾ ਚੁੱਕ ਗਈ ਆ, ਪਰ ਕੀ ਕਰੇ ਹੁਣ, ਕਿੰਨਾ ਕੁ ਖਲਾਰਾ ਚੁੱਕ ਕੇ ਜਾਵੇ। ਰੋਜ਼ ਦੇ ਰੋਜ਼ ਹੱਥ ਮਾਰੋ ਨਾ ਤੇ ਫਿਰ ਖਲਾਰਾ ਪੈ ਜਾਂਦਾ। ਮੈਂ ਰਸੋਈ 'ਚ ਰੱਖ ਦਿੰਨੀ ਆ, ਪੋਚਿਆਂ ਦਾ ਕੰਮ ਨਿਬੇੜਦਾ, ਬਾਕੀ ਤਾਂ ਹੁਣ ਮੇਰਾ ਸਾਰਾ ਨਿਬੜ ਹੀ ਗਿਆ ਵਾ। ਟਾਈਮ ਹੀ ਬੜਾ ਹੋ ਗਿਆ ਵਾ ਤੇ ਅੰਤਰਾ ਝੱਟ ਹੀ ਬੱਦਲ ਹੋ ਜਾਂਦਾ, ਝੱਟ ਹੀ ਧੁੱਪ ਲੱਗ ਜਾਂਦੀ, ਕੁਛ ਨਹੀਂ ਪਤਾ ਲੱਗਦਾ।
ਬੂਹਾ ਖੁੱਲ੍ਹਾ ਛੱਡਿਆ ਵਾ, ਆਇਆ ਹੋਣਾ ਕੋਈ ਲੱਗਦਾ। ਹਾਂ। ਕਿੱਥੇ ਬੈਠਾ ਪੁੱਤ? ਸਤਿ ਸ਼੍ਰੀ ਅਕਾਲ ਪੁੱਤ, ਹੋਰ ਕੀ ਹਾਲ ਆ?
ਠੀਕ ਆ।
ਹੋਰ ਰੋਟੀ ਰਾਟੀ ਖਾਧੀ ਆ?
ਹਾਂਜੀ।
ਹੈਪੀ ਵੀਰ ਕਿੱਥੇ ਆ?
ਅੰਦਰ।
ਟੀਵੀ ਵੇਖੀ ਜਾਂਦਾ ਵਾ?
ਹਾਂਜੀ।
ਲੈ, ਉਹਨੂੰ ਤੇ ਟੀਵੀ ਦਾ ਹੀ ਓ ਬਸ ਕਿ ਟੀਵੀ ਨਾਲ ਹੀ ਲੱਗਾ ਰਹਿੰਦਾ ਹੈ।
ਹਾਂਜੀ।
ਇੱਕ ਤਾਂ ਨਾ ਭਾਂਡੇ ਬੜੇ ਧੋਣ ਵਾਲੇ ਹੋ ਜਾਂਦੇ ਆ ਤੇ ਇਹ ਆ ਕਿ ਚੱਲ ਟਾਈਮ ਨਾਲ ਧੋਤੇ ਹੋਣ ਨਾ ਤੇ ਵਧੀਆ ਰਹਿੰਦੇ ਆ। ਚਾਚੀ ਆਈ ਹੈ ਬਾਹਰ? ਪਰ ਚੱਲ ਮੈਂ ਭਾਂਡੇ ਟੰਗ ਹੀ ਲਵਾਂ, ਫੇਰ ਹੀ ਚਾਚੀ ਲਾਗੇ ਜਾਂਦੀ ਹਾਂ। ਜੇ ਮੈਂ ਹੁਣੇ ਚੱਲ ਗਈ ਨਾ ਤੇ ਫਿਰ ਮੇਰਾ ਆਹ ਵੀ ਕੰਮ ਰਹਿ ਜਾਣਾ। ਚਾਚੀ ਨੇ ਉੱਥੇ ਬਹਿ ਜਾਣਾ ਪੀਤੇ ਲਾਗੇ। ਛਾਨਣਾ ਸਾਰਾ ਭਰ ਜਾਂਦਾ ਵਾ। ਪਹਿਲਾਂ ਦੋ ਜਣੇ ਹੀ ਆ, ਦੋਵੇਂ ਭਰਾ ਹੀ ਆ, ਪਰ ਕਿੰਨੇ ਭਾਂਡੇ ਲਾਏ ਆ। ਮੈਂ ਉਧਰ ਵੀ ਹੈਪੀ ਨੂੰ ਆਖਿਆ ਕਿ ਹੈਪੀ, ਥੋੜੇ ਜਿਹੇ ਭਾਂਡੇ ਪੁੱਤ ਪੇਟੀ 'ਚ ਰੱਖ ਦਿੰਨੇ ਆ। ਨਹੀਂ ਦੀਦੀ, ਇਦਾਂ ਕਰਦੀ ਆ, ਦੋ ਚਾਰ ਗਲਾਸ ਤੇ ਦੋ ਚਾਰ ਕੌਲੀਆਂ ਕੱਢ ਕੇ ਨਾ ਇਹਨਾਂ ਜੋਗੀਆਂ ਬਾਹਰ ਰੱਖ ਲੈਣੀਆਂ। ਬਾਕੀ ਸਾਰੇ ਭਾਂਡੇ ਜਿਹੜੇ ਨੇ ਇਹਨਾਂ ਦੇ ਬੋਰੇ 'ਚ ਪਾ ਕੇ ਤੇ ਅੰਦਰ ਰੱਖ ਦੇਣੇ ਆ, ਅੰਦਰੇ ਵਧੀਆ ਰਹਿਣੇ ਆ। ਆਹ ਇੰਨੀਆਂ ਕੌਲੀਆਂ ਕਾਲੀਆਂ ਬਾਹਰ ਦੱਸ ਇਹਨਾਂ ਨੇ ਕੀ ਕਰਨੀਆਂ ਵਾ? ਇਹਨਾਂ ਨਿਆਣਿਆਂ ਵਿਚਾਰਿਆਂ ਨੂੰ ਵੀ ਪਤਾ ਨਹੀਂ ਲੱਗਦਾ। ਆਪ ਹੀ ਕਿਸੇ ਦਿਨ ਇਦਾਂ ਕਰਦੀ ਆ, ਇੱਕ ਤੇ ਜੀਅ ਨਹੀਂ ਨਾ ਕਰਦਾ ਪੇਟੀ ਪੂਟੀ ਫੋਲਣ ਨੂੰ, ਇਦਾਂ ਕਰੂੰਗੀ, ਬੋਰੇ 'ਚ ਪਾ ਕੇ ਨਾ ਤੇ ਸਟੋਰ 'ਚ ਰੱਖ ਦਿੰਨੀ ਆ। ਆਪੇ ਆਉਣਗੇ ਤੇ ਭੈਣ ਉਹਦੀ ਆਊਗੀ ਜਾਂ ਫਿਰ ਚਾਚੀ ਆਊਗੀ ਤੇ ਆਪੇ ਸਾਰੇ ਭਾਂਡੇ ਭੁੰਡੇ ਸੈੱਟ ਕਰ ਜੂਗੀ।
ਹੋਰ ਆਉਂਦੀ ਐ ਪੰਮ, ਕੰਮ ਤੇ ਟਾਈਮ ਸਿਰ ਕਰ ਜਾਂਦੀ ਆ?
ਹਾਂਜੀ।
ਰੋਟੀ ਪਾਣੀ ਕਿੱਦਾਂ ਦਾ?
ਠੀਕ ਆ।
ਠੀਕ ਬਣਾਉਂਦੀ ਸਬਜ਼ੀ ਸਬਜ਼ੀ ਕੋ?
ਹਾਂਜੀ।
ਰੋਟੀਆਂ ਵੀ ਲਾ ਜਾਂਦੀ?
ਹਾਂਜੀ।
ਤੇ ਚਾਹ ਪਾਣੀ?
ਪਿਆਲ ਜਾਂਦੀ ਆ? ਚੱਲ ਵਧੀਆ ਹੋਇਆ। ਚੱਲ ਨਵਾਲ ਤੇ ਤੈਨੂੰ ਹੈਪੀ ਦਿੰਦਾ ਹਨਾ, ਨਾਲ ਲੱਗ ਕੇ ਲੀੜਾ ਲੱਤਾ ਪਾ ਦਿੰਦੀ ਉਹ ਮਾੜਾ ਮੋਟਾ। ਚੱਲ ਵਧੀਆ, ਹੁਣ ਆਈ ਆ?
ਹਾਂਜੀ, ਆਈ।
ਲੱਗੀ ਤੇ ਹੈਗੀ ਪੋਚੇ ਲਾਉਂਦੀ ਤੇ ਵੇਖ ਹੁਣ ਇਹਦਾ ਕਿਹੜਾ ਟਾਈਮ ਹੀ ਆ, ਇੰਨੀ ਧੁੱਪੇ ਆਉਂਦੀ ਆ। ਨਾਲੇ ਧੁੱਪ ਦੇ ਵਿੱਚ ਆ ਕੇ ਕੰਮ ਕਰਦੀ, ਨਾਲੇ ਤੁਹਾਨੂੰ ਤੰਗੀ ਹੁੰਦੀ ਧੁੱਪੇ ਉੱਠਣ ਬਹਿਣ ਦੀ। ਚਾਦਰਾਂ ਚੁਦਰਾਂ ਝਾੜ ਉਹ ਕਰ ਜੇ ਕਰ, ਤੇ ਨਾਲੇ ਆਪ ਧੁੱਪ 'ਚ ਮਰਦੀ ਰਹਿੰਦੀ ਤੇ ਉਹ ਠੰਡੇ ਠੰਡੇ ਆਇਆ ਕਰੇ ਹਾਂ।
ਹਾਂਜੀ।
ਐਵੇਂ ਤਾਂ ਨੀ ਪੂਜਾ ਕਹਿਣ ਡਈ ਸੀ ਵੀ ਫੋਨ 'ਚ ਲੱਗੀ ਰਹਿੰਦੀ ਆ। ਤੇ ਫੋਨ 'ਚ ਬਾਅਦ 'ਚੋਂ ਕਰ ਲੈ ਲੱਗ ਜਾ ਕਰੇ, ਤੇ ਪਹਿਲਾਂ ਚੱਲ ਆਪਣਾ ਕੰਮ ਧੰਦਾ ਕਿਤੇ ਟਾਈਮ ਸਿਰ ਕਰ ਜਿਆ ਕਰੇ। ਚੱਲ ਵੇਖਦੇ ਆ, ਜੇ ਚੰਗਾ ਕੰਮ ਕਰੀ ਜਾਊ ਠੀਕ ਆ, ਨਾ ਕਰੀ ਜਾਊਗੀ ਤੇ ਫਿਰ। ਤੇ ਉਹ ਤੇ ਜੇ ਤੁਹਾਨੂੰ ਕੰਮ ਕਰਦੀ ਚੰਗੀ ਲੱਗਦੀ ਆ ਵੀ ਕੰਮ ਚੰਗਾ ਕਰਦੀ ਤੇ ਫਿਰ ਤੇ ਰਹਿਣ ਦੀਏ, ਨਹੀਂ ਤੇ ਹਟਾ ਦਈਏ ਫਿਰ ਦੂਜੀ ਲਵਾ ਦਈਏ।
ਨਹੀਂ ਨਹੀਂ, ਠੀਕ ਹੈ।
ਚੰਗਾ ਕਰਦੀ ਕੰਮ, ਠੀਕ ਵਾ?
ਹਾਂਜੀ, ਕਰਨੀ।
ਚੱਲ ਠੀਕ ਆ, ਟਾਈਮ ਸਿਰ ਚੱਲ ਤੁਹਾਡਾ ਤੇ ਰੋਟੀ ਪਾਣੀ ਕਰ ਜਾਂਦੀ ਆ ਨਾ?
ਹਾਂਜੀ।
ਹਨਾ, ਜਦੋਂ ਕੋਲ ਭੁੱਖ ਲੱਗਦੀ ਤੇ ਉਦੋਂ ਕੋਲ ਤੱਕ ਕਰ ਲੈਂਦੀ ਸਭ ਕੁਝ।
ਹਾਂਜੀ।
ਚੱਲ ਕੋਈ ਗੱਲ ਨਹੀਂ ਫਿਰ।
ਚਲ ਇੰਨੀ ਕੁ ਟੋਕਰੀ ਹੌਲੀ ਹੋ ਗਈ ਆ। ਹੁਣ ਵੇਖਾਂ ਬਾਹਰ ਭਲਾ ਚਾਚੀ ਨੂੰ। ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ਼੍ਰੀ ਅਕਾਲ।
ਠੀਕ ਠਾਕ ਜੇ?
ਹਾਂ, ਠੀਕ ਠਾਕ ਵਾ।
ਬੜੀ ਦੁਪਹਿਰੇ ਆਏ ਆ ਤੁਸੀਂ।
ਆਹੋ, ਮੈਂ ਕਿਹਾ ਚੱਲ ਬੂਹਾ ਖੁੱਲਾ ਸੀ ਤੇ ਮੈਂ ਵੇਖ ਕੇ ਆਨੂੰ ਆ ਗਈ, ਗੇਟ ਹਾਂ ਖੁੱਲਾ ਸੀ।
ਅੱਛਾ।
ਤੇ ਬੈਠਾ ਸੀ ਸਾਹਮਣੇ ਤੇ ਮੈਂ ਕਿਹਾ ਚੱਲ ਵੇਖਦੀ ਭਲਾ।
ਨਹੀਂ ਨਹੀਂ, ਆ ਗਈ ਮੈਂ ਟਾਈਮ ਦੇ ਨਾਲ ਹੀ। ਤੁਹਾਨੂੰ ਪਤਾ ਕੰਮ ਕੁਮ ਵੀ ਚੱਲ ਪੈਂਦਾ ਵਾ।
ਅੱਛਾ।
ਤੇ ਥੋੜਾ ਜਿਹਾ ਔਖਾ ਵੀ ਹੋ ਜਾਂਦਾ ਵਾ। ਉਹਦੇ ਕਰਕੇ ਫਿਰ ਮੈਂ ਆ ਗਈ ਸੀ ਟਾਈਮ ਦੇ ਨਾਲ ਹੀ। ਕੱਪੜੇ ਕੁੱਪੜੇ ਬੜੇ ਧੋਣ ਵਾਲੇ ਸੀ ਇਹਨਾਂ ਦੇ ਅੱਜ।
ਮੀਂਹਾਂ ਦੇ ਇਕੱਠੇ ਕੀਤੇ ਹੋਣੇ ਫਿਰ, ਤੂੰ ਆਈ ਨਹੀਂ ਹੋਣੀ ਚਾਹੇ ਵਿੱਚੋਂ।
ਨਹੀਂ, ਮੈਂ ਤੇ ਆ ਜਾਂਦੀ ਤੇ ਬੱਤੀ ਦਾ ਕੇਵਲ ਵਾਧਾ ਘਾਟਾ ਹੋ ਜਾਂਦਾ ਸੀ ਤੇ ਉਹਦੇ ਕਰਕੇ ਬੜੀ ਤੰਗੀ ਹੋ ਜਾਂਦੀ ਸੀ, ਤੇ ਤਾਂ ਕਰਕੇ ਫਿਰ ਮੈਂ ਸੋਚਿਆ, ਮੈਂ ਕਿਹਾ ਨਹੀਂ ਮਨਾ, ਇਹ ਨਹੀਂ ਗੱਲ ਬਣਨੀ, ਪਹਿਲਾਂ ਕੱਪੜੇ ਕੁੱਪੜੇ ਧੋ ਲੈਣੇ। ਹੁਣ ਮੈਂ ਧੁੱਪ ਧੁੱਪ ਵਾਲਾ ਕੰਮ ਕੱਢ ਲਿਆ ਵਾ ਸਾਰਾ ਹੀ।
ਅੱਛਾ।
ਹਾਂਜੀ, ਤੇ ਬਸ ਉਹ ਅੰਦਰਾਂ ਦਾ ਡਈ ਆ, ਪੋਚਿਆਂ ਦਾ ਰਹਿ ਗਿਆ। ਮੈਂ ਕਿਹਾ ਚਲੋ ਉਹ ਤੇ ਠੰਡੇ ਠੰਡੇ ਅੰਦਰ ਲੱਗ ਜਾਣੇ ਆ, ਤੇ ਹੁਣ ਲਾ ਲੈਨੀ ਆ।
ਆਹੋ, ਜਰਾ ਕੁ ਹੋਰ ਸਵਖਤੇ ਆ ਜਾਇਆ ਕਰ, ਟਾਈਮ ਸਿਰ ਕਰ ਲਿਆ ਕਰ, ਨਾਲੇ ਧੁੱਪੇ ਆਪ ਮਰਦੀ ਤੇ ਨਾਲੇ ਇਹਨਾਂ ਨੂੰ ਖੇਚਲ ਹੁੰਦੀ ਕਦੀ।
ਨਹੀਂ, ਹੈ ਤਾਂ ਸਹੀ ਚਾਚੀ ਜੀ, ਤੇ ਪਰ ਤੁਹਾਨੂੰ ਪਤਾ ਕਿ ਕੰਮ ਕੋਈ ਨਾ ਕੋਈ ਪੈ ਜਾਂਦਾ ਵਾ, ਘਰ ਦਾ ਵੀ ਕੰਮ ਨਿਪਟਾਉਣਾ ਹੁੰਦਾ ਵਾ, ਨਿਆਣੇ ਵੀ ਸਕੂਲੇ ਜਾਣਾ ਹੁੰਦਾ ਵਾ। ਅੱਜ ਤੇ ਨੂਰ ਹੋਣੇ ਘਰ ਹੀ, ਛੁੱਟੀ ਦੇ ਕਰਕੇ ਚੱਲ ਨਿਬੜ ਗਿਆ ਕਿ ਚੱਲ ਮੈਂ ਕਿਹਾ ਤੁਸੀਂ ਸਿਰ ਪਿੰਡੇ ਨਵਾ ਲੈਣਾ ਸੀ ਸਗੋਂ ਉਹਨਾਂ ਦਾ, ਤੇ ਮੈਂ ਕਿਹਾ ਚੱਲ ਮੈਂ ਤੁਹਾਨੂੰ ਆਣ ਕੇ ਨਵਾਲਦੀ ਆ। ਪਹਿਲਾਂ ਮੈਂ ਕਿਹਾ ਚੱਲ ਇੱਧਰ ਦਾ ਨਿਪਟਾਵਨੀ ਆ, ਤਾਂ ਆਪਣੇ ਤਾਂ ਪੂਰੀ ਕੋਸ਼ਿਸ਼ ਕਰਦੀ ਆ ਕਿ ਚੱਲ ਕੰਮ ਟਾਈਮ ਨਾਲ ਨਿਬੜੇ ਤੇ ਇੱਧਰੋਂ ਵੀ ਟਾਈਮ ਨਾਲ ਹੋ ਕੇ ਚੱਲ ਜਾਂ, ਤੇ ਪਰ ਨਾ ਬੜਾ ਔਖਾ ਹੋ ਜਾਂਦਾ ਵਾ। ਪੁੱਤ, ਉਧਰ ਪੋਚੇ ਲਾਤੇ ਆ ਮੈਂ, ਤੂੰ ਪੱਖੇ ਥੱਲੇ ਚੱਲ ਜਾ। ਆਹੋ, ਆ ਜਾ। ਬਹੁਤ ਚਾਚੀ ਤੁਸੀਂ, ਮੈਂ ਇਹਨੂੰ ਅੰਦਰ ਕਰ ਆਵਾਂ। ਗਰਮੀ ਬੜੀ ਜੇ ਇੱਥੇ ਤੇ ਮੈਂ ਕਿਹਾ ਚੱਲ ਪੱਖੇ ਥੱਲੇ ਬਹਿ ਜਾਊਗਾ ਉੱਥੇ। ਲੰਮੇ ਪੈਣਾ ਵਾ?
ਨਹੀਂ।
ਕੀ ਕਿਸਮਤ ਰੱਬ ਨੇ ਲਿਖੀ ਆ। ਜੇ ਰੱਬਾ ਇਹਨਾਂ ਨੂੰ ਇਦਾਂ ਦੇ ਕਰਨਾ ਸੀ ਤੇ ਚੱਲ ਮਾਂ ਹੀ ਇਹਨਾਂ ਦੀ ਚੰਗੀ ਰਹਿੰਦੀ, ਪਿਓ ਤੇ ਚੱਲ ਢਿੱਲਾ ਮੱਠਾ ਚੱਲ ਗਿਆ ਤੇ ਮਾਂ ਨੂੰ ਝੱਟ ਅਟੈਕ ਹੋ ਕੇ ਤੇ ਗਾਂਹ ਗਈ। ਆਪਣੇ ਕਮ ਸੇ ਕਮ ਨਿਆਣੇ ਤੇ ਸਾਂਭਦੇ। ਜੀ ਨੂੰ ਕੁਛ ਹੁੰਦਾ ਜਦੋਂ ਇੱਥੇ ਤਾਂ ਸਾਈਕਲ ਤੇ ਤੁਰੇ ਫਿਰਦੇ ਆ, ਆਖੀ ਦਾ ਆਪਣੇ ਕਰੀ ਪੈਰੀ ਤੁਰੇ ਫਿਰਨ ਤੇ ਸਗੋਂ ਸਭ ਤੋਂ ਵਧੀਆ।
ਵੇਂਹਦੇ ਰਹਿੰਦੇ ਕਦੋਂ ਕੋਈ ਆਵੇ ਤੇ ਕਦੋਂ ਕੋਈ ਇਹਨੂੰ ਸਾਈਕਲ ਤੇ ਪਾਵੇ। ਹੈਪੀ ਵੀ ਕਮਜ਼ੋਰਾ ਜਿਹਾ, ਹੈਪੀ ਕੋਲ ਵੀ ਨਹੀਂ ਸਾਈਕਲ ਤੇ ਪੈਂਦਾ, ਪਰ ਔਖਾ ਸੌਖਾ ਹੋ ਕੇ ਵਿਚਾਰਾ ਜਿੱਦਾਂ ਵੀ ਹੈਗਾ ਪਾਉਂਦਾ ਹੀ ਆ। ਆਪਣਾ ਯਤਨ ਤੇ ਲਾਉਂਦਾ ਹੀ ਆ ਚੁੱਕਣ ਦਾ ਇਹਨੂੰ। ਬਾਕੀ ਚਲੋ ਕਿਸਮਤ ਇਹਨਾਂ ਦੀ, ਜੋ ਇਹਨਾਂ ਦੀ ਕਿਸਮਤ 'ਚ ਲਿਖਿਆ ਉਹੀ ਹੋਣਾ ਵਾ। ਇੰਨਾ ਸ਼ੁਕਰ ਆ ਕਿ ਚੱਲ ਹੋਰ ਨਾ ਦੁੱਖਾਂ ਤੋਂ ਬਚੇ ਆ, ਹੋਰ ਕੋਈ ਦੁੱਖ ਨਹੀਂ ਗਾ, ਇਹੋ ਹੀ ਆ ਵੀ ਚੱਲ ਸਰੀਰ ਇਸ ਤਰ੍ਹਾਂ ਦੇ ਇਹਨਾਂ ਦੇ। ਇੰਨਾ ਹੀ ਮਹਾਰਾਜ ਨੇ ਭਲਾ ਕੀਤਾ ਕਿ ਜਿਹੜੇ ਆਪਣੇ ਪੁੱਤ ਆਪ ਸਾਂਭਦੀ। ਇਹੋ ਹੀ ਔਖਾ ਜਿਹਾ ਹੋ ਗਿਆ। ਨਾਲੇ ਕੁੜੀ ਨੂੰ ਵੀ ਨਾ ਫਿਕਰ ਹੁੰਦਾ ਵੀ ਮੇਰੇ ਭਰਾ ਮਗਰ ਇਦਾਂ ਦੇ ਉਦਾਂ ਦੇ।
ਚੱਲ ਇਹ ਆ ਕਿ ਅੰਦਰਾਂ ਚ ਪੋਚੇ ਲੱਗ ਗਏ ਨਾ ਤੇ ਪੀਤਾ ਵਿਚਾਰਾ ਪੱਖੇ ਥੱਲੇ ਲੰਮੇ ਪੈ ਗਿਆ ਵਾ। ਮੈਂ ਤਾਂ ਆਖਿਆ ਚੱਲ ਬੈੱਡ ਤੇ ਪਿਆ ਰਹਿ, ਕਹਿੰਦਾ ਨਹੀਂ ਦੀਦੀ ਤੁਸੀਂ, ਮੈਂ ਬਾਹਰ ਚੱਲ ਜਾਂਦਾ, ਤੁਸੀਂ ਪੋਚੇ ਲਾ ਲਓ। ਮੈਂ ਕਿਹਾ ਹੁਣ ਪੱਖਾ ਛੱਡਤਾ, ਸੁੱਕ ਜਾਣੇ ਆ। ਚਾਚੀ ਵਿਚਾਰੀ ਵੀ ਬਾਹਰ ਬੈਠੀ ਆ ਇਕੱਲੀ। ਜੇ ਮੈਂ ਰਸੋਈ ਦਾ ਕੰਮ ਛੱਡਤਾ ਨਾ ਤੇ ਬੜੀ ਲੇਟ ਹੋ ਜਾਣਾ ਵਾ। ਘਰ ਕੁੜੀਆਂ ਵੀ ਮੈਨੂੰ ਉਡੀਕਣ ਡਈਆਂ ਹੋਣੀਆਂ ਵਾ। ਚੱਲ ਇਹ ਆ ਕਿ ਪੋਚਾ ਪਾਚਾ ਲਾ ਕੇ ਨਾ ਤੇ ਫਿਰ 2 ਮਿੰਟ ਚਾਚੀ ਲਾਗੇ ਬਹਿ ਜਾਊਂਗੀ। ਘਰ ਵੀ ਨਿਆਣੇ ਡੇ ਹੋਣੇ ਆ ਤਰਲੇ ਲੈਣ ਵਿਚਾਰੇ। ਉਹਨਾਂ ਨੂੰ ਵੀ ਆ ਕਿ ਮੰਮੀ ਘਰ ਨੂੰ ਆਵੇ। ਜੋਤ ਅੱਗੇ ਕਹਿਣ ਡਈ ਆ, ਮੰਮਾ ਛੁੱਟੀ ਵਾਲੇ ਦਿਨ ਸਾਡੇ ਲਾਗੇ ਰਿਹਾ ਕਰ, ਉਦੋਂ ਨਾ ਕਿਤੇ ਵੀ ਕੰਮ ਤੇ ਜਾਇਆ ਕਰ। ਫੋਨ ਕਿਹਦਾ ਆ ਗਿਆ ਵਾ? ਲੈ, ਫੋਨ ਤੇ ਮੰਮੀ ਦਾ ਆ ਗਿਆ ਈ। ਹੁਣ ਮੰਮੀ ਨੂੰ ਮੈਂ ਕੀ ਕਵਾਂ? ਜਦੋਂ ਮੈਂ ਲਾਇਆ ਉਦੋਂ ਮੰਮੀ ਨੇ ਚੁੱਕਿਆ ਨਹੀਂ। ਚੱਲ ਵੇਖਨੀ ਹਾਂ ਹੁਣ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ। ਹਾਂ, ਹੋਰ ਸੁਣਾਓ, ਠੀਕ ਠਾਕ ਜੇ? ਹਾਂਜੀ, ਨਹੀਂ, ਮੈਂ ਵੀ ਕੀ ਕਰਨਾ, ਬਸ ਵਿਹਲੀ ਨਹਾ ਧੋ ਕੇ। ਹਾਂਜੀ, ਸਭ ਠੀਕ ਠਾਕ ਵਾ। ਤੁਸੀਂ ਆਪਣਾ ਦੱਸੋ। ਆਹੋ ਮੰਮੀ, ਫੋਨ ਤੇ ਮੈਂ ਤੁਹਾਨੂੰ ਕਰਨ ਡਈ ਸੀ, ਕੰਮ ਹੀ ਇੱਕ ਨਿੱਕਾ ਜਿਹਾ। ਹਾਂਜੀ। ਲੈ ਮੰਮੀ, ਉਦਾਂ ਨਹੀਂ ਮੈਂ ਤੁਹਾਨੂੰ ਫੋਨ ਕਰ ਸਕਦੀ? ਆਹੋ, ਜ਼ਰੂਰੀ ਥੋੜਾ ਹੁੰਦਾ ਫਿਰ ਕੰਮ ਹੀ ਹੋਵੇ ਤੇ ਫੇਰ ਹੀ ਫੋਨ ਕਰਨਾ ਵਾ। ਪਰ ਇੱਕ ਗੱਲ ਵਾ ਨਾ, ਤੁਸੀਂ ਸਮਝ ਜਾਂਦੇ ਹੋ ਝੱਟ, ਤੁਹਾਨੂੰ ਪਤਾ ਵਾ ਕਿ ਪੰਮ ਨੇ ਉਦਾਂ ਨਹੀਂ ਫੋਨ ਲਾਉਣਾ ਜਿੰਨਾ ਚਿਰ ਕੋਈ ਕੰਮ ਨਾ ਹੋਵੇ। ਆਹੋ। ਨਹੀਂ ਨਹੀਂ।
ਵੇਖਾਂ, ਮੈਨੂੰ ਕਹਿੰਦੀ ਮੁੰਡਾ ਅੰਦਰ ਪਾ ਕੇ ਚਾਚੀ ਮੈਂ ਤੇਰੇ ਲਾਗੇ ਆਉਂਦੀ ਆ। ਤੇ ਅਜੇ ਤੱਕ ਮੁੰਡਾ ਅੰਦਰ ਪਾਉਣ ਗਈ ਨਹੀਂ ਮੁੜੀ। ਇਹਨੂੰ ਫੋਨ ਤੋਂ ਫੁਰਸਤ ਹੋਵੇ ਤੇ ਫੇਰ ਹੀ ਆ ਨਾ, ਕਿਸ ਤਰ੍ਹਾਂ ਫੋਨ 'ਚ ਡਈ ਹੱਸ ਹੱਸ ਕੇ ਗੱਲਾਂ ਕਰਨ। ਇਹਨੂੰ ਇੰਨਾ ਨਹੀਂ ਪਤਾ ਲੱਗਦਾ ਕਿ ਮੈਂ ਕੰਮ ਕਰਨਾ ਸੀ, ਚੱਲ ਨਿਆਣੇ ਦੇ ਨਾਲ ਤੇ ਕੰਮ ਕਰਕੇ ਤੇ ਆਪਣੇ ਘਰ ਜਾਵਾਂ ਤੇ ਫੋਨ ਪਹਿਲਾਂ ਆਪਣੇ ਘਰੇ ਰੱਖ ਕੇ ਆਵਾਂ। ਮਜ਼ੇ ਮਜ਼ੇ ਡਈ ਉਹ ਫੋਨ 'ਚ ਲੱਗੀ ਉਹ।
ਕੀ ਕਵੇ ਬੰਦਾ ਇਹੋ ਜਿਹੀ ਨੂੰਹ ਧੀ ਨੂੰ? ਜਿਹਨੂੰ ਆਪਣੇ ਆਪ ਨਹੀਂ ਸੋਚ ਤੇ ਉਹਨੂੰ ਸਮਝਾਇਆ ਜ਼ਿਆਦਾ ਸੋਚ ਆਉਣੀ ਹੈ। ਸਮਝਦਾਰ ਬੰਦਾ ਤੇ ਆਪੇ ਸਮਝ ਜਾਂਦਾ ਵਾ ਵੀ ਮੈਂ ਬਗਾਨੇ ਘਰ ਕੰਮ ਕਰਨ ਚੱਲੀ ਤੇ ਮੈਂ ਫੋਨ ਨਹੀਂ ਨਾਲ ਖੜਨਾ, ਕਿਉਂਕਿ ਕਿਸੇ ਭਾਵੇਂ ਆਪਣੇ ਭੈਣ ਭਰਾ ਦਾ ਹੀ ਆਉਂਦਾ ਹੋਵੇ, ਪੇਕਿਆਂ ਤੋਂ ਆਉਂਦਾ ਹੋਵੇ, ਕਿਸੇ ਦਾ ਆਉਂਦਾ ਹੋਵੇ ਤੇ ਕਹਿਣਾ ਲੈ ਕੁੜੇ ਇਹਨੂੰ ਕਿਹਦਾ ਫੋਨ ਆਉਂਦਾ ਸੀ ਤੇ ਕਿਹਦਾ ਨਹੀਂ ਆਉਂਦਾ। ਪਰ ਉਹਨੂੰ ਕੋਈ ਸੋਚ ਨਹੀਂ ਆ, ਵੇਖ ਦਵਾ ਦਵ ਲੱਗੀ ਕੰਨ ਨੂੰ ਫੋਨ ਲਾਇਆ, ਨਾਲ ਹੀ ਪੋਚੇ ਦੇ ਗੱਲਾਂ ਕਰੀ ਜਾਂਦੀ ਆ। ਪਰ ਵੇਖਣ ਵਾਲੇ ਨੂੰ ਤਾਂ ਗਲਤ ਲੱਗਦਾ ਵਾ ਨਾ। ਹੁਣ ਜਿਹਨੂੰ ਆਖਿਆ ਇਹਨੇ ਤਾਂ ਵੀ ਨਹੀਂ ਮੰਨਣਾ, ਤੇ ਨਾਲੇ ਆਖਣ ਦਾ ਜ਼ਮਾਨਾ ਹੈਗਾ ਕਿਸੇ ਨੂੰ। ਵੇਖ ਕਿੱਦਾਂ ਦੰਦੀਆਂ ਕੱਢਣ ਡਈ ਆ। ਇਹਨੂੰ ਮੈਂ ਆਵਾਜ਼ ਮਾਰਦੀ ਆ ਇੱਥੇ ਹਨਾ, ਆਪਣੇ ਮਨ ਦਾ ਸ਼ੱਕ ਕੱਢ ਲੈਂਦੀ ਆ ਵੀ ਕਿਹਦਾ ਫੋਨ ਆ, ਕਿਹਦਾ ਨਹੀਂ, ਕਿੱਦਾਂ ਵਾ, ਕਿੱਦਾਂ ਨਹੀਂ, ਕਿਉਂਕਿ ਕੱਲ੍ਹ ਨੂੰ ਕੋਈ ਕੰਮ ਤੇ ਮੈਂ ਲਵਾਈ ਆ ਤੇ ਕੋਈ ਉੱਕੀ ਨਿੱਕੀ ਹੋ ਗਈ ਤੇ ਕਹਿਣਾ ਲੈ ਕੁੜੇ ਕੰਮ ਤੇ ਉਹਨੇ ਲਵਾਈ ਸੀ, ਤੇ ਉਹ ਤੇ ਨਿਆਣੇ ਵਿਚਾਰੇ ਉਤਰਾ ਹੀ ਬੇਸਮਝ ਵਾ, ਉਹਨਾਂ ਦੇ ਲਾਗੇ ਤੇ ਜਿੱਥੇ ਮਰਜ਼ੀ ਫੋਨ 'ਚ ਲੱਗੀ ਰਹੇ, ਉਹਨਾਂ ਵਿਚਾਰੇ ਨੇ ਕੀ ਕਹਿਣਾ ਵਾ। ਉਹ ਤੇ ਚੁੱਪ ਕਰਕੇ ਵੇਖਣ ਜੋਗੇ ਹੀ ਆ ਨਾ, ਉਹਨਾਂ ਕਹਿਣਾ ਤੈਨੂੰ ਕੱਖ ਨਹੀਂ। ਚੱਲ ਮੈਂ ਬਾਹਰ ਦੀ ਆਵਾਜ਼ ਆ ਜਾਂਦੀ। ਨੀ ਪੰਮ, ਪੰਮ।
ਹਾਂਜੀ ਚਾਚੀ ਜੀ।
ਆ ਬਾਹਰ ਆ ਜਰਾ ਕੁ।
ਆਨੀ ਜੇ। ਹੁਣ ਪਤਾ ਨਹੀਂ ਚਾਚੀ ਨੇ ਕੀ ਕਹਿਣਾ ਈ। ਮੈਂ ਤਾਂ ਪਤਾ ਕੰਮ ਨਿਬੜ ਜੂਗਾ। ਰਸੋਈ ਦਾ ਬੜਾ ਪੋਚਾ ਖਰਾਬ ਹੋਇਆ ਸੀ ਤੇ ਇਹ ਆ ਵੀ ਚਲ ਪੋਚਾ ਲੱਗ ਗਿਆ ਵਾ।
ਕੰਮ ਬੜਾ
ਫੋਨ ਵੀ ਕੱਟਿਆ ਗਿਆ ਵਾ। ਚਲ ਮੰਮੀ ਨੂੰ ਬਾਅਦ ਚ ਕਰ ਲੂੰਗੀ।
ਮੈਂ ਕਿਹਾ ਆ ਜਾਂਦੀ, ਆਪਣੇ ਮਨ ਦਾ ਵਹਿਮ ਕੱਢ ਹੀ ਲਵਾਂ।
ਹਾਂਜੀ ਚਾਚੀ ਜੀ।
ਅੰਦਰ ਗਈ ਗਈ ਪੰਮ ਮੁੜੀ ਨਹੀਂ, ਤੂੰ ਆਂਦੀ ਮੈਂ ਪੀਤੇ ਨੂੰ ਪਾ ਕੇ ਆਉਣੀ ਆ, ਆਈ ਨਹੀਂ।
ਮੈਂ ਚਾਚੀ ਰਸੋਈ ਬੜੀ ਖਰਾਬ ਹੋਈ ਇਹਨਾਂ ਦੀ, ਤੇ ਉਹ ਨਾ ਇਦਾਂ ਹੀ ਚੱਪਲਾਂ ਚੁੱਪਲਾਂ ਲੈ ਕੇ ਚੱਲ ਜਾਂਦੇ ਆ। ਕਿਸੇ ਵੇਲੇ ਮੁੰਡਾ ਚੀਜ਼ ਵੇਚਦਾ ਹੈਪੀ ਨਾ ਰੋੜ੍ਹ ਦਿੰਦਾ ਸਬਜ਼ੀ ਪਾਣੀ, ਤੇ ਉਹ ਬੜੀ ਰਸੋਈ 'ਚ ਜੰਮੀ ਸੀ। ਤੇ ਮੈਂ ਕਿਹਾ ਰਸੋਈ ਸਾਫ਼ ਕਰ ਦਿੰਨੀ ਆ। ਜੇ ਮੈਂ ਤੁਹਾਡੇ ਨਾਲ ਗੱਲੀਂ ਲੱਗ ਗਈ ਨਾ ਤਾਂ ਫੇਰ ਰਸੋਈ ਦਾ ਕੰਮ ਰਹਿ ਜਾਣਾ ਸੀ ਤੇ ਬੜਾ ਔਖਾ ਹੋ ਜਾਣਾ ਸੀ ਮੇਰੇ ਵਾਸਤੇ।
ਤੂੰ ਤੇ ਫੋਨ 'ਚ ਲੱਗੀ ਹਾਂ।
ਨਹੀਂ ਚਾਚੀ, ਅੱਛਾ ਅੱਛਾ, ਫੋਨ ਤੇ?
ਹਾਂ।
ਆਹੋ, ਉਹ ਨਾ ਫੋਨ ਆਉਣ ਡਿਆ ਸੀ।
ਫੋਨ ਕਿਹਦਾ ਆਉਣ ਡਿਆ? ਫੋਨ ਉਹ ਘਰ ਛੱਡ ਕੇ ਆਇਆ ਕਰ, ਤੈਨੂੰ ਪਤਾ ਕੰਮ ਜਾਣਾ, ਫਿਰ ਰਾਹ ਕੋਈ ਗੱਲਾਂ ਕਰੂਗਾ ਵੀ ਫੋਨ ਨਾਲ ਲੈ ਕੇ ਜਾਂਦੀ, ਤੈਨੂੰ ਪਤਾ ਦੁਨੀਆ ਦਾ ਕਿੱਦਾਂ ਦੀ ਦੁਨੀਆ ਵਾ।
ਚਾਚੀ, ਹੈ ਤੇ ਸਹੀ ਆ, ਤੇ ਪਰ ਤੁਹਾਨੂੰ ਪਤਾ ਮੈਂ ਵੀ ਭੈਣ ਭਰਾਵਾਂ ਵਾਲੀ ਆ, ਤੇ ਕਿਸੇ ਦਾ ਤੇ ਕਿਸੇ ਦਾ ਫੋਨ ਆ ਹੀ ਜਾਂਦਾ ਵਾ। ਹੁਣ ਤੇ ਫੋਨ ਮੰਮੀ ਦਾ ਆਉਣ ਡਿਆ ਸੀ, ਤੇ ਤੁਹਾਨੂੰ ਪਤਾ ਜੇ ਮੈਂ ਨਾ ਨਾ ਫੋਨ ਚੁੱਕਾਂ ਤੇ ਫਿਰ ਮੰਮੀ ਨੂੰ ਟੈਨਸ਼ਨ ਪੈ ਜਾਂਦੀ ਕਿ ਪਤਾ ਨਹੀਂ ਕਿੱਥੇ ਗਈ ਆ। ਮੰਮੀ ਨੂੰ ਥੋੜਾ ਪਤਾ ਕਿ ਮੈਂ ਕਿਸੇ ਦੇ ਘਰ ਕੰਮ ਤੇ ਜਾਂਦੀ ਆ। ਉਹ ਤਾਂ ਹੁਣ ਵੀ ਫੋਨ ਕਰਨ ਡੇ, ਕਹਿੰਦੀ ਕੀ ਕਰਨ ਡਈ? ਮੈਂ ਕੁਛ ਨਹੀਂ, ਨਹਾ ਧੋ ਕੇ ਵਿਹਲੇ ਹੋ ਕੇ ਬੈਠੇ ਆ। ਉਹਨੂੰ ਤਾਂ ਪਤਾ ਨਹੀਂ ਕਿ ਕਿਸੇ ਦੇ ਘਰ ਇਦਾਂ ਭਾਂਡੇ ਭੁੰਡੇ ਮਾਂਜਦੀ ਆ।
ਤੇ ਪੰਮ, ਮਾਂ ਆਪਣੀ ਨੂੰ ਕਿਹਾ ਕਰ ਕਿ ਟਾਈਮ ਦਾ ਫੋਨ ਕਰਿਆ ਕਰੇ, ਚਾਹੇ ਸ਼ਾਮਾਂ ਨੂੰ ਪੁੱਤ ਗੱਲ ਕਰ ਲਿਆ ਕਰ। ਉਹਨੂੰ ਵੀ ਪਤਾ ਵਾ ਵੀ ਕੰਮ ਦਾ ਟਾਈਮ ਦਾ, ਤੇ ਕੰਮ ਦੇ ਟਾਈਮ 'ਚ ਨਾ ਫੋਨ ਕਰਿਆ ਕਰੇ। ਤੂੰ ਚਾਹੇ ਦੱਸ ਦਿਆ ਕਰ ਸਵੇਰੇ ਸਵੇਰੇ ਆਉਣ ਲੱਗਿਆ ਵੀ ਮੈਂ ਵੀ ਚਾਹੇ ਕੰਮ ਲੱਗੀ ਕਰਨ, ਮੈਂ ਕੋਈ ਕਰਨ ਲੱਗੀ, ਕੋਈ ਬਹਾਨਾ ਮਾਰ ਲਿਆ ਕਰ ਕਿ ਮੈਂ ਮੰਮੀ ਕੋਈ ਕੰਮ ਕੁੰਮ ਕਰਨ ਲੱਗੀ, ਮੈਨੂੰ ਹੁਣ ਨਾ ਫੋਨ ਕਰੀਂ। ਕਿਉਂਕਿ ਇੱਥੇ ਤੂੰ ਹੁਣ ਗੱਲਾਂ ਕਰਨ ਡਈ, ਰਾਹ ਵਗਣ ਡਿਆ, ਰਾਹ ਵਗਣ ਡਿਆ ਤੇ ਕਿਸੇ ਨੇ ਕਹਿਣਾ ਉਹ ਨਿਆਣੇ ਤੇ ਵਿਚਾਰੇ ਗੱਲਾਂ ਨਹੀਂ ਕਰਨ ਜੋਗੇ ਤੇ ਇਹ ਕਿਹਦੇ ਨਾਲ ਖਿੜਖਿੜ ਹੱਸਣ ਡਈ। ਤੈਨੂੰ ਪਤਾ ਲੋਕੀ ਇੰਨੀ ਦੀ ਇੰਨੀ ਬਣਾ ਲੈਂਦੇ ਆ।
ਚਾਚੀ, ਹੈ ਤਾਂ ਸਹੀ ਆ। ਮੈਂ ਨਾ ਮੰਮੀ ਨੂੰ ਮਿਸ ਕਾਲ ਕਰਤੀ, ਫੋਨ ਲਾਇਆ ਤਾਂ ਮੰਮੀ ਨੇ ਉਦੋਂ ਚੁੱਕਿਆ ਨਹੀਂ, ਕੱਪੜੇ ਕੁੱਪੜੇ ਧੋਣ ਡਈ ਹੋਣੀ ਆ। ਤੇ ਹੁਣ ਫਿਰ ਮੰਮੀ ਨੇ ਮਿਸ ਕਾਲ ਵੇਖ ਕੇ ਲਾਇਆ ਵਾ। ਉਦੋਂ ਤੇ ਮੰਮੀ ਵੀ ਸ਼ਾਮਾਂ ਨੂੰ ਫੋਨ ਲਾਉਂਦੇ ਹੁੰਦੇ ਆ। ਤੇ ਬਾਕੀ ਤੁਹਾਨੂੰ ਪਤਾ ਰਾਹ ਗਏ ਤੇ ਲੋਕਾਂ ਦਾ ਮੂੰਹ ਫੜ ਲੈਣਾ ਸੀ, ਲੋਕੀ ਤੇ ਗੱਲਾਂ ਕਰੀ ਜਾਂਦੇ ਆ। ਅਕਸਰ ਨੂੰ ਮੈਂ ਭੈਣ ਭਰਾਵਾਂ ਵਾਲੀ ਆ, ਕਿਸੇ ਦਾ ਫੋਨ ਤੇ ਕਿਸੇ ਦਾ ਆ ਹੀ ਜਾਂਦਾ ਵਾ। ਤੇ ਮੈਂ ਤਦ ਤੇ ਫੋਨ ਨਾਲ ਲੈ ਕੇ ਆਉਂਦੀ ਕਿ ਹੁਣ ਜਿੱਦਾਂ ਘਰੋਂ ਵੀ ਲੋੜ ਪਵੇ ਕਿਸੇ ਵੇਲੇ ਤੇ ਜੋਤ ਵਰਗੀ ਵੀ ਆਪਣੀ ਤਾਈ ਦੇ ਫੋਨ ਤੋਂ ਫੋਨ ਲਾ ਲੈਂਦੀ ਆ ਮੈਨੂੰ, ਜੇ ਕੋਈ ਗੱਲ ਕਰਨੀ ਹੋਵੇ ਤੇ ਕਰ ਲੈਂਦੀ ਆ। ਤੇ ਨਿਆਣਾ ਤੁਹਾਨੂੰ ਪਤਾ ਝੱਟ ਹੀ ਡਹਿ ਪੈਂਦਾ ਕੁਛ ਨਾ ਕੁਛ ਕਰਨ, ਤੇ ਫਿਰ ਮੈਨੂੰ ਹੁੰਦਾ ਟੈਨਸ਼ਨ ਹੁੰਦੀ ਆ। ਹੁਣ ਇੱਥੇ 2 ਘੰਟੇ ਵੀ ਲੱਗ ਜਾਂਦੇ ਮੇਰੇ, 3 ਵੀ ਲੱਗ ਜਾਂਦੇ ਆ ਕਿ ਫੋਨ ਕਰਕੇ ਮੈਂ ਪੁੱਛਦਾ ਰਹਿੰਦੀ ਕੁੜੀ ਕੀ ਕਰਨ ਡਈ।
ਪਰ ਏਦਾਂ ਨਹੀਂ, ਕਿਉਂਕਿ ਲੋਕੀ ਬਾਹਰ ਗੱਲਾਂ ਕਰਦੇ, ਮੈਨੂੰ ਬਾਹਰੋਂ ਵੀ ਪਤਾ ਲੱਗਾ ਵਾ ਵੀ ਇਸ ਤਰ੍ਹਾਂ ਤੂੰ ਫੋਨ 'ਚ ਲੱਗੀ ਰਹਿੰਦੀ ਤੇ ਜਦੋਂ ਰਾਹ 'ਚ ਆਉਂਦੀ ਹੈ ਤੇ ਰਾਹ 'ਚ ਵੀ ਆਉਂਦਿਆਂ ਕੰਨ ਨੂੰ ਫੋਨ ਲੱਗਾ ਹੁੰਦਾ ਵਾ। ਤੇ ਮੈਨੂੰ ਇਹ ਗੱਲ ਦੀ ਬੜੀ ਸ਼ਰਮ ਜਿਹੀ ਆਉਣੀ, ਕਹਿਣਾ ਇਹਨਾਂ ਦੀ ਨੂੰਹ ਧੀ ਆ ਤੇ ਇਹਨਾਂ ਦੇ ਘਰ ਇਹ ਰਾਤ ਦਿਨ ਜਾਂਦੀ ਚਾਚੀ ਤੇ ਇਹਨਾਂ ਨੂੰ ਸਮਝਾਉਂਦੀ ਨਹੀਂ ਆ।
ਚਾਚੀ ਜੀ, ਮੈਂ ਕਿਹੜੀ ਨਿਆਣੀ ਆ? ਤੁਸੀਂ ਅੱਜ ਤੱਕ ਸੋਚੋ, 12-13 ਸਾਲ ਸਾਡੇ ਵਿਆਹ ਨੂੰ ਹੋ ਗਏ ਆ, ਤੁਸੀਂ ਕਦੇ ਕੋਈ ਮੇਰੀ ਮਾੜੀ ਚੰਗੀ ਗੱਲ ਸੁਣੀ ਆ? ਜਾਂ ਤੇ ਪਿਓ ਦੇ ਹੁੰਦਿਆਂ ਸੁਣੀ ਜਾਂ ਹੁਣ ਇਹਦੇ ਪਿਓ ਤੋਂ ਬਾਅਦ ਚ ਸੁਣੀ। ਤੁਹਾਨੂੰ ਪਤਾ ਲੋਕੀ ਤੇ ਇਸ ਤਰ੍ਹਾਂ ਹੀ ਕਰਦੇ ਆ, ਜਦੋਂ ਆਦਮੀ ਨਾ ਸਿਰ ਤੇ ਹੋਵੇ ਤਾਂ ਦੁਨੀਆ ਬੜਾ ਕੁਛ ਕਹਿੰਦੀ ਆ। ਤੁਹਾਨੂੰ ਪਤਾ ਦੁਨੀਆ ਭੰਡਣ ਲੱਗੀ ਨਹੀਂ ਵੇਂਹਦੀ, ਬੰਦੇ ਦੀ ਮਨ ਸਾਫ਼ ਹੋਣਾ ਚਾਹੀਦਾ ਵਾ। ਹੁਣ ਮੈਨੂੰ ਪਤਾ ਵਾ ਕਿ ਮੈਂ ਚੰਗੀ ਆ ਤੇ ਮੈਂ ਤਾਂ ਹੀ ਕਿਸੇ ਦੇ ਘਰ ਕੰਮ ਨੂੰ ਆ ਜਾਂਦੀ ਆ। ਨਹੀਂ ਤੇ ਤੁਹਾਨੂੰ ਪਤਾ ਜਿਹੜੀਆਂ ਅੱਜ ਕੱਲ੍ਹ ਫੋਨਾਂ ਤੇ ਚਾਚੀ ਲੱਗਦੀਆਂ ਵਾ, ਉਹ ਇਹੋ ਜਿਹੇ ਕੰਮ ਨਹੀਂ ਕਰਦੀਆਂ, ਉਹ ਮਿਹਨਤ ਕਰਕੇ ਨਹੀਂ ਖਾਣ ਵਾਲੀਆਂ ਹੁੰਦੀਆਂ, ਉਹ ਤੁਹਾਨੂੰ ਵੀ ਪਤਾ ਵਾ।
ਮੈਂ ਕਿਹੜੀ ਤੈਨੂੰ ਬਦਨਾਮ ਕਰਨ ਡਈ ਹਾਂ? ਮੈਂ ਵੀ ਤਾਂ ਆਂਢ ਗੁਆਂਢ ਤੋਂ ਸੁਣਿਆ, ਆਂਢੀ ਗੁਆਂਢੀ ਦੱਸਦੇ ਵੀ ਫੋਨ 'ਚ ਲੱਗੀ ਰਹਿੰਦੀ ਆ। ਤੇ ਏਦਾਂ ਕਿ ਮੈਂ ਤੈਨੂੰ ਬਦਨਾਮ ਕਰਨ ਡਈ ਹਾਂ? ਮੈਂ ਵੀ ਤਾਂ ਆਂਢ ਗੁਆਂਢ ਤੋਂ ਸੁਣਿਆ, ਆਂਢੀ ਗੁਆਂਢੀ ਦੱਸਦੇ ਵੀ ਫੋਨ 'ਚ ਲੱਗੀ ਰਹਿੰਦੀ ਆ। ਤੇ ਏਦਾਂ ਕਿ ਮੈਂ ਆਪਣੀ ਜ਼ਿੰਮੇਵਾਰੀ ਤੇ ਤੈਨੂੰ ਲਵਾਇਆ ਤੇ ਮੈਨੂੰ ਵੀ ਫਿਕਰ ਵਾ, ਕੱਲ੍ਹ ਨੂੰ ਕੋਈ ਅਬੀ ਨਬੀ ਹੋ ਜੇ ਤੇ ਵਿੱਚ ਮੈਨੂੰ ਵੀ ਪਹਿਲਾਂ ਅਗਲਿਆਂ ਨੇ ਮੈਨੂੰ ਪੁੱਛਣਾ ਵਾ।
ਚਾਚੀ ਜੀ, ਮੈਨੂੰ ਵੀ ਪਤਾ ਵਾ, ਮੈਂ ਵੀ ਇੰਨੀ ਕੁ ਦੁਨੀਆਦਾਰੀ ਤੇ ਹੁਣ ਮੈਂ ਵੀ ਵੇਖ ਲਈ ਆ, ਲੋਕਾਂ ਦੀਆਂ ਠੋਕਰਾਂ ਖਾ ਖਾ ਕੇ ਮੈਨੂੰ ਵੀ ਅਕਲ ਆ ਗਈ ਆ। ਨਾਲੇ ਤੁਸੀਂ ਮੇਰੇ ਵਿੱਚ ਗਲਤ ਵੇਖਿਆ ਹੀ ਕੀ ਹੈ? ਇੱਕ ਸਿਰਫ ਫੋਨ ਹੀ ਆਉਣ ਡਿਆ ਸੀ ਨਾ ਮੰਮੀ ਦਾ, ਜੋ ਵੀ ਚੈੱਕ ਕਰਨਾ ਤੇ ਆ ਵੇਖ ਲਓ, ਕਰ ਲਓ, ਮੰਮੀ ਦਾ ਫੋਨ ਆਉਣ ਡਿਆ, ਹੋਰ ਮੈਨੂੰ ਕਿਹਦਾ ਫੋਨ ਆਉਣਾ ਵਾ ਇੱਥੇ?
ਨਹੀਂ, ਮੈਂ ਚੈੱਕ ਕੀ ਕਰਨਾ, ਮੈਂ ਅਨਪੜ੍ਹ ਹੈਗੀ, ਮੈਨੂੰ ਕਿਹੜਾ ਇੰਨਾ ਪਤਾ ਲੱਗਦਾ। ਤੇ ਬਾਕੀ ਤੇ ਇੱਥੋਂ ਤੱਕ ਵੀ ਹੁਣ ਕਹਿਣ ਡੈ ਪਿਆ ਵੀ 2-2, 2:30-2:30 ਵਜੇ ਤੱਕ ਰਾਤ ਫੋਨ 'ਚ ਲੱਗੀ ਰਹਿੰਦੀ ਆ।
ਰਾਤ ਲੱਗੀ ਰਹਿੰਦੀ ਫੋਨ 'ਚ?
ਜਿਹੜਾ ਤੇਰਾ ਫੋਨ ਸੁਣਦਾ ਹੋਊਗਾ, ਜਿਹੜਾ ਕੋਈ ਤੇਰੇ ਘਰੋਂ ਹੀ, ਕੀ ਪਤਾ ਘਰੋਂ ਹੀ ਨਹੀਂ ਤੇਰੇ ਦੱਸੀ ਜਾਣ ਡੇ, ਹੋਰ ਲਾਂਭੋ ਫਿਰ ਮੈਨੂੰ ਕਿਹਨੇ ਦੱਸਣਾ?
ਚਾਚੀ, ਇਹ ਤੇ ਗੱਲ ਪਹਿਲਾਂ ਵਾ ਨਾ, ਬਾਹਰੋਂ ਨੀ ਕੋਈ ਵੀ ਮਾਰਦਾ, ਜਦੋਂ ਵੀ ਮਾਰਦਾ ਨਾ ਘਰ ਦੇ ਹੀ ਮਾਰਦੇ ਆ, ਆਪਣੇ ਹੀ ਮਾਰਦੇ ਆ। ਪਰ ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿਹਤੇ ਯਕੀਨ ਕਰਾਂ ਤੇ ਕਿਹਤੇ ਨਾ ਯਕੀਨ ਕਰਾਂ। ਸਾਰੇ ਤੇ ਇਹ ਵੇਲੇ ਮੂੰਹ ਦੇ ਮਿੱਠੇ ਆ। ਮੈਨੂੰ ਤਾਂ ਉਹ ਗੱਲ ਆ ਕਿ ਹਿੱਕ ਨਾਲ ਲਾ ਕੇ ਮਾਰਨ ਵਾਲਾ ਹਿਸਾਬ ਹੋਣ ਡਿਆ ਵਾ। ਤੇ ਬਾਕੀ 2-2:30 ਵਜੇ ਤੱਕ ਚਾਚੀ ਮੈਂ ਕਿਹਨਾਂ ਫੋਨ 'ਚ ਗੱਲਾਂ ਕਰਨੀਆਂ ਵਾ? ਮੇਰੀਆਂ ਧੀਆਂ ਮੇਰੇ ਜਿੱਡੀਆਂ ਜਵਾਨ ਹੋ ਗਈਆਂ ਵਾ, ਦੋਵੇਂ ਮੇਰੇ ਲਾਗੇ ਸੌਂਦੀਆਂ ਵਾ। ਇਹੋ ਜਿਹੀ ਕੋਈ ਗੱਲ ਹੋਵੇ ਤਾਂ ਤੁਹਾਨੂੰ ਪਤਾ ਨਿਆਣੇ ਤਾਂ ਉਸੇ ਵੇਲੇ ਬਾਹਰ ਦੱਸਦੇ ਆ। ਨਾਲੇ ਮੈਨੂੰ ਨਾ ਸ਼ਰਮ ਆਊਗੀ ਕਿ ਮੇਰੀਆਂ ਧੀਆਂ ਲਾਗੇ ਜਵਾਨ ਬੈਠੀਆਂ ਤੇ ਮੈਂ ਕਿੱਥੇ ਫੋਨਾਂ ਤੇ ਲੱਗੀ ਆ।
ਇਹ ਹੁਣ ਲੋਕਾਂ ਨੂੰ ਥੋੜਾ ਪਤਾ 2-2:30 ਵਜੇ ਤੱਕ ਲੱਗੀ ਰਹਿੰਦੀ, ਉਹ ਤਾਂ ਹੁਣ ਘਰਦਿਆਂ ਨੂੰ ਹੀ ਪਤਾ ਵਾ।
ਚਾਚੀ, ਇਹ ਤੇ ਬਦਨਾਮ ਕਰਨ ਵਾਲੀ ਗੱਲ ਵਾ ਕਿ ਬਦਨਾਮ ਕਰੀ ਜਾਂਦੇ ਆ। ਜਦੋਂ ਉਹਦਾ ਪਿਓ ਸੀ ਨਾ, ਉਦੋਂ ਕਦੇ ਕਿਸੇ ਨੂੰ ਗੱਲ ਨਹੀਂ ਸੀ ਆਉਂਦੀ, ਤੇ ਹੁਣ ਉਹਦੇ ਜਾਣ ਦੀ ਦੇਰ ਹੋਈ ਆ ਨਾ, ਤੇ ਹੁਣ ਤੇ ਅੰਤਰਾ ਨਿੱਕੀ ਨਿੱਕੀ ਗੱਲ ਦਾ ਐਡਾ ਐਡਾ ਵੱਡਾ ਇਸ਼ੂ ਬਣਾ ਕੇ ਦੱਸਦੇ ਆ ਨਾ ਕਿ ਬੰਦਾ ਸੋਚ ਵੀ ਨਹੀਂ ਸਕਦਾ। ਇਹ ਤੇ ਜਿਹੜਾ ਚਾਚੀ ਕਰਦਾ ਵਾ ਨਾ, ਉਹ ਇੱਥੇ ਭਰਦਾ ਵਾ। ਜੇ ਅੱਜ ਕੋਈ ਮੇਰੀਆਂ ਝੂਠੀਆਂ ਕਰੂਗਾ ਨਾ, ਤੇ ਇੱਥੇ ਹੀ ਭਰਨੀਆਂ, ਕੋਈ ਗੱਲ ਨਹੀਂ। ਤੇ ਬਾਕੀ ਜਿਹੜੀ ਤੁਸੀਂ ਰਾਤ ਦੇ 2-2 ਵਜੇ ਤੱਕ ਗੱਲ ਕਹਿਣ ਡਏ ਹੋ ਨਾ, ਮੈਨੂੰ ਪੱਕਾ ਪਤਾ ਵਾ ਕਿ ਇਹ ਸਾਡੇ ਘਰੋਂ ਹੀ ਗੱਲ ਨਿਕਲੀ ਹੋਣੀ।
ਘਰੋਂ ਹੀ ਨਿਕਲਦੀਆਂ ਕਿ ਘਰ ਦੇ ਤੁਹਾਡੇ ਕਹਿਣ ਡੇ, ਹੋਰ ਕਿਹਨੇ ਕਹਿਣਾ ਮੈਨੂੰ?
ਜੇ ਮੈਂ ਉਹਨਾਂ ਨੂੰ ਆਨੀ ਆ ਤਾਂ ਉਹ ਕਹਿੰਦੇ ਆ ਕਿ ਚਾਚੀ ਵੱਲ ਨਾ ਜਾਇਆ ਕਰ, ਚਾਚੀ ਇਦਾਂ ਗੱਲਾਂ ਕਰਦੀ, ਚਾਚੀ ਉਦਾਂ ਗੱਲਾਂ ਕਰਦੀ ਆ। ਉਹ ਆਂਦੇ ਚਾਚੀ ਤੈਨੂੰ ਆਹ ਆਂਦੀ, ਚਾਚੀ ਤੈਨੂੰ ਬਦਨਾਮ ਕਰਦੀ ਫਿਰਦੀ ਆ, ਇਦਾਂ ਵਾ ਉਦਾਂ ਵਾ। ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਚਾਚੀ ਮੈਂ ਯਕੀਨ ਕਿੱਥੇ ਕਰਾਂ। ਮੈਂ ਅੱਗੇ ਵੀ ਦੋ ਤਿੰਨ ਵਾਰੀ ਯਕੀਨ ਕਰਕੇ ਵੇਖ ਲਿਆ ਵਾ ਨਾ, ਤੇ ਮੇਰਾ ਹੀ ਨੁਕਸਾਨ ਹੋਇਆ ਵਾ।
ਪੰਮ, ਮੈਂ ਕਿਹੜਾ ਕਿ ਵੇਖਣ ਜਾਨੀ ਵੀ ਕੀ ਬਣਦਾ ਕੀ ਨਹੀਂ ਘਰ ਹਨਾ ਬਣਦਾ। ਮੈਂ ਤਾਂ ਘੜੀ ਗਈ ਤੇ ਘੜੀ ਚੋਂ ਦੀ ਆ ਗਈ। ਹੁਣ ਮੈਨੂੰ ਦੱਸਦੇ ਆ ਤੇ ਫੇਰ ਹੀ ਪਤਾ ਲੱਗਦਾ ਨਾ।
ਪਰ ਚਾਚੀ ਜੀ, ਤੁਹਾਨੂੰ ਕੋਈ ਦੱਸਦਾ ਵਾ ਨਾ ਤੇ ਤੁਸੀਂ ਇੱਕ ਵਾਰੀ ਆਣ ਕੇ ਮੈਨੂੰ ਪੁੱਛੋ। ਜਿੱਦਾਂ ਦੀ ਤੁਹਾਨੂੰ ਆਪਣੀ ਧੀ ਹੈ ਨਾ, ਉਦਾਂ ਦੀ ਤੁਹਾਨੂੰ ਮੈਂ ਵਾਂ। ਤੁਸੀਂ ਆਣ ਕੇ ਮੈਨੂੰ ਪੁੱਛੋ ਕਿ ਪੰਮ ਆਹ ਕੰਮ ਇਦਾਂ ਵਾ। ਪਰ ਜਿਹੜੀਆਂ ਆਹ ਤੁਸੀਂ ਮੈਨੂੰ ਗੱਲੀਂ ਗੱਲੀਂ ਬੁਝਾਰਤਾਂ ਪਾਉਂਦੇ ਹੋ ਨਾ, ਮੈਨੂੰ ਇਹ ਨਾ ਬੁਝਾਰਤਾਂ ਪਾਇਆ ਕਰੋ। ਸਿੱਧੀ ਆਣ ਕੇ ਕੋਈ ਵੀ ਗਲਤੀ ਹੈ ਨਾ, ਤੇ ਫਿਰ ਜਿੱਥੇ ਤੁਹਾਨੂੰ ਮੇਰੀ ਗਲਤੀ ਲੱਗਦੀ, ਉੱਥੇ ਤੁਸੀਂ ਮੇਰੇ ਮੂੰਹ ਤੇ ਦੋ ਚਪੇੜਾਂ ਵੀ ਮਾਰ ਸਕਦੇ ਹੋ। ਇਹ ਨਹੀਂ ਗੱਲ, ਜੇ ਤੁਸੀਂ ਹੁਣ ਮੈਨੂੰ ਆਪਣੀ ਰੋਟੀ ਤੇ ਲਾਇਆ ਵਾ, ਮੈਂ ਕੰਮ ਕਰਨ ਡਈ ਆ। ਆਹ ਮੁੰਡੇ ਆ, ਤੁਸੀਂ ਮੁੰਡਿਆਂ ਨੂੰ ਪੁੱਛੋ ਇੱਥੇ ਆਵਾਜ਼ ਮਾਰ ਕੇ ਕਿ ਕਿਹੜਾ ਮੈਂ ਫੋਨ ਤੇ ਲੱਗੀ ਰਹਿੰਦੀ ਤੇ ਕੀ ਕਰਦੀ ਆ। ਮੈਂ ਤੇ ਖੁਦੜੀ ਕਦੇ ਫੋਨ ਵੀ ਨਹੀਂ ਲੈ ਕੇ ਆਈ। ਆ ਇੱਕ ਦੋ ਵਾਰੀ ਫੋਨ ਨਾਲ ਲਾਈ ਕਿ ਚੱਲ ਜਿੱਦਣ ਨਿਆਣੇ ਘਰ ਹੁੰਦੇ ਨਾ ਉਦੋਂ ਇਹ ਕਰਕੇ। ਨਹੀਂ, ਮੈਂ ਤਾਂ ਕਿਤੇ ਫੋਨ ਨੂੰ ਵਿਛੇੜਿਆ ਵੀ ਨਹੀਂ ਆ। ਦੋ ਦੋ ਮਹੀਨੇ ਤਾਂ ਸਾਡੇ ਫੋਨ ਚਾਚੀ ਪਏ ਨਹੀਂ ਹੁੰਦੇ। ਫੋਨ ਲਾਉਣਾ ਹੁੰਦਾ ਦੀਦੀ ਵਾਲੇ ਫੋਨ ਤੋਂ ਲਾਉਣੀ ਆ ਮਾਤਾ ਨੂੰ।
ਆਹੋ, ਤੇ ਫਿਰ ਮੈਨੂੰ ਵੀ ਇਸ ਤਰ੍ਹਾਂ ਹੀ ਸ਼ੱਕ ਪੈ ਗਿਆ ਕਿ ਸ਼ੱਕ ਹੁਣ ਫਿਰ ਮੈਂ ਤੇਰੇ ਤੇ ਗੁੱਸਾ ਤੇ ਕੱਢਣਾ ਹੀ ਆ, ਕਿਸ ਤਰ੍ਹਾਂ ਹੀ।
ਪਰ ਨਹੀਂ ਚਾਚੀ, ਆਹ ਗੱਲ ਤੁਹਾਡੇ ਵਾਸਤੇ ਹੀ ਬੜੀ ਮਾੜੀ ਹੈ। ਜਿੰਨਾ ਚਿਰ ਅਸੀਂ ਆਪਣੇ ਆਂਦੇ ਹੁੰਦੇ ਨਾ ਅੱਖੀਂ ਨਾ ਵੇਖਿਆ ਹੋਵੇ, ਓਨਾ ਚਿਰ ਨਹੀਂ ਬੰਦੇ ਨੂੰ ਕਹਿਣਾ ਚਾਹੀਦਾ। ਤੁਸੀਂ ਕੰਨੀਂ ਸੁਣ ਕੇ ਯਕੀਨ ਕਰ ਲਿਆ ਨਾ ਉਹਨਾਂ ਦੀਆਂ ਗੱਲਾਂ ਤੇ, ਪਰ ਤੁਹਾਡੇ ਵਾਸਤੇ ਬੜੀ ਗਲਤ ਗੱਲ ਵਾ।
ਚੁੱਕਣਾ ਤੇ ਪੱਥਰ ਪਾੜ ਦਿੰਦੀ ਆ। ਹੁਣ ਜਦੋਂ ਉਹ ਅਗਲੀ ਕਹਿੰਦੀ ਵੀ ਰਾਤ 2-2, 2:30-2:30 ਵਜੇ ਲੱਗੀ ਰਹਿੰਦੀ, ਤੇ ਹੁਣ ਦੱਸ ਮੈਂ ਕੀ ਕਵਾਂ ਫਿਰ ਹੁਣ ਤੈਨੂੰ?
ਆਹ ਵੇਖੋ ਮੁੰਡਾ, ਇਹਨੂੰ ਪੁੱਛ ਲਓ। ਹੈਪੀ, ਉਰੇ ਆ ਬਾਊ, ਉਰੇ ਆ। ਹੈਪੀ, ਉਰੇ ਆ। ਇੱਥੇ ਆਣ ਕੇ ਬਹਿ।
ਕੀ ਕਰਨ ਡਈ ਤੂੰ? ਹੈਂ? ਕੀ ਛੱਡ ਦੋ ਤੈਨੂੰ? ਇੱਧਰ ਕਰ ਮੇਰੇ ਵੱਲ ਮੂੰਹ। ਨਹੀਂ, ਆਹ ਕੰਮ ਕਿਹਨੇ ਸਿਖਾਇਆ ਤੈਨੂੰ? ਆਹ ਵੇਖ ਲਓ ਇਹਦੇ ਕੰਮ।
ਨਹੀਂ, ਨੂਰ ਇੱਥੇ ਕਰਨ ਡਈ ਵੀ?
ਜਾਸੂਸੀਆਂ ਕਰਨ ਡਈ ਆ ਉਹ, ਹੋਰ ਕੀ ਕਰਨ ਡਈ ਆ?
ਹੱਦ ਹੋ ਗਈ ਆ ਇਹ।
ਮਾਰ ਮਾਰ ਚਪੇੜਾਂ ਤੇ ਤੇਰਾ ਮੈਂ ਬੂਥਾ ਤੋੜ ਦਿਆਂ ਤੇਰਾ ਫੜ ਕੇ।
ਨਹੀਂ ਨੂਰ।
ਨਹੀਂ, ਆਹ ਕੰਮ ਤੈਨੂੰ ਕੌਣ ਸਿਖਾਉਂਦਾ ਹੁੰਦਾ ਨੀ?
ਨਹੀਂ ਨੂਰ, ਤੂੰ ਇੱਥੇ ਬੂਹੇ ਲਾਗੇ ਕਾਹਦੇ ਖਲੋਤੀ ਕਰਨ ਡਈ ਤੂੰ?
ਅਗਲੀ ਗੱਲਾਂ ਸੁਣਨ ਡਈ ਆ ਸਾਡੀਆਂ। ਦੱਸ ਮੈਨੂੰ ਇੱਥੇ ਬਹਿ ਕੇ ਕੀ ਸੁਣਿਆ ਈ? ਚੱਲ ਬਹਿ ਇੱਥੇ, ਥੱਲੇ ਮੂੰਹ ਕਰ ਇੱਧਰ, ਦੱਸ।
ਤਾਈ, ਤੁਸੀਂ ਮੇਰੇ ਮੰਮਾ ਪਾਪਾ ਬਾਰੇ ਕੀ ਕਹਿਣ ਡਏ, ਪਾਪਾ ਦੀ ਜ਼ਮੀਨ ਬਾਰੇ?
ਆਹ ਵੇਖ ਲਓ।
ਉਹ ਤੇ ਅਸੀਂ ਓਦਾਂ ਆਪਣੀ ਗੱਲਾਂ ਕਰਨ ਡਏ ਆ ਜ਼ਮੀਨ ਬਾਰੇ।
ਅਸੀਂ ਆਪਣੀਆਂ ਗੱਲਾਂ ਵੀ ਕਰੀਏ ਨਾ, ਇਹਦੇ ਪਿਓ ਦਾ ਵਿੱਚ ਨਾਂ ਆ ਜੇ ਤੇ ਇਹਨੂੰ ਲੱਗਦਾ ਖਰੇ ਮੇਰੇ ਪਿਓ ਦੀਆਂ ਗੱਲਾਂ ਕਰਨ ਡੈ ਪਏ ਆ।
ਲੈ ਵੇਖ ਕੁੜੀ, ਦੱਸ ਆ ਕਿੱਦਾਂ ਦੀਆਂ ਗੱਲਾਂ ਕਰਨ ਡਈ ਆਂਡੀ ਇਹ।
ਚੱਲ ਹੋ ਅੱਗੇ। ਹੈਂ? ਤੇ ਕੀ ਗੱਲਾਂ ਕਰਨ ਡਈ ਸੀ ਨੀ?
ਤਾਈ ਜੀ, ਜਿੱਦਾਂ ਤੁਸੀਂ ਕਹਿਣ ਡੇ, ਮੈਂ ਵੇਖਿਆ ਮੰਮਾ ਨੂੰ ਦੱਸਣਾ ਹੁਣ ਸਾਰਾ।
ਮੰਮਾ ਨੂੰ ਦੱਸਣਾ?
ਮੰਮਾ ਨੂੰ ਦੱਸਣਾ ਵਾ? ਨਹੀਂ, ਉਦਣ ਤੈਨੂੰ ਚੇਤਾ ਭੁੱਲ ਗਿਆ ਤੇਰੀ ਮਾਂ ਦਾ ਕੀ ਹਸ਼ਰ ਕੀਤਾ ਸੀ ਮੈਂ? ਉਦਣ ਤੇ ਮੈਂ ਗੇਟੋਂ ਬਾਹਰ ਕੱਢੀ ਸੀ ਨਾ, ਅੱਜ ਵੇਖੀਂ ਸਹੀ, ਇਹਨੂੰ ਮੈਂ ਸਾਰੇ ਘਰ ਚੋਂ ਬਾਹਰ ਕੱਢ ਦੇਣਾ ਵਾ, ਅੰਦਰ ਨਹੀਂ ਵੜਨ ਦਾਂਗੀ ਜੇ ਆਪਣੀ ਮਾਂ ਨਾਲ ਕੋਈ ਗੱਲ ਕੀਤੀ ਤੇ। ਇਹ ਵੇਂਹਦੀ ਰਹੀਂ ਤੂੰ।
ਚੱਲ ਨੂਰ, ਤੂੰ ਗੱਲ ਨਹੀਂ ਕਰੀ ਮੰਮਾ ਚੰਗਾ। ਆਹ ਗੱਲ ਇੱਥੇ ਰਹੇ ਜਿਹੜੀ ਗੱਲ ਹੈਗੀ ਆ।
ਆਹੋ।
ਕੋਈ ਨਹੀਂ, ਨਹੀਂ ਉਹ ਨਹੀਂ ਕਰਦੀ, ਨਿਆਣੀ ਆ, ਸਮਝੂਗੀ।
ਇਹ ਨਹੀਂ ਹੈਗੀ ਇੰਨੇ ਜੋਗੀ। ਜੇ ਤੂੰ ਕੋਈ ਗੱਲ ਕੀਤੀ ਤੇ ਫੇਰ ਵੇਂਹਦੀ ਰਹੀਂ, ਆਪਣਾ ਹਿਸਾਬ ਲਾ ਲਈਂ। ਚੱਲ ਚੱਲ ਕੇ ਉੱਥੇ ਕੰਮ ਕਰ ਜਾ ਕੇ। ਕਿੱਡੀ ਅੱਗ ਲੱਗੀ ਇਹਨੂੰ, ਵੇਖ ਲੈ ਕੁੜੀ ਦਾ ਹਾਲ। ਮੈਂ ਤੈਨੂੰ ਬੜੀ ਵਾਰੀ ਕਿਹਾ ਨਾ ਵੀ ਇਹਦੀ ਮਾਂ ਨੂੰ ਸਮਝਾਓ, ਕੁੜੀ ਤੇ ਧਿਆਨ ਦਿਆ ਕਰ। ਇਹਦੀ ਮਾਂ ਨੇ ਕੀ ਪਤਾ ਇਹ ਸ਼ੈਵਾਂ ਨਹੀਂ ਇਹਨੂੰ ਦਿੱਤੀਆਂ ਵੀ ਧਿਆਨ ਰੱਖਿਆ ਕਰੋ, ਸਾਡੀਆਂ ਕੋਈ ਗੱਲਾਂ ਤਾਂ ਨਹੀਂ ਕਰਦਾ ਹੈਗਾ। ਮੈਨੂੰ ਤਾਂ ਲੱਗਦਾ ਵਾ ਇਹ ਸਾਰਾ ਬੇੜਾ ਗਰਕ ਈ ਪੰਮ ਦਾ ਹੋਇਆ ਵਾ। ਮੈਨੂੰ ਲੱਗਦਾ ਉਹ ਵੀ ਸਾਡੀਆਂ ਗੱਲਾਂ ਏਦਾਂ ਸੁਣਦੀ ਹੋਣੀ ਆ ਕਿਤੇ ਨਾ ਕਿਤੇ, ਜਿਹੜਾ ਕੁੜੀਆਂ ਨੂੰ ਵੀ ਏਦਾਂ ਆਦਤ ਪਈ ਆ।
ਚਲ ਕੋਈ ਨਾ, ਅਸੀਂ ਕਿਹੜਾ ਮਾੜੀ ਗੱਲ ਕੀਤੀ ਹੈ ਕੋਈ? ਅਸੀਂ ਆਪਣੀਆਂ ਗੱਲਾਂ ਕਰਨ ਡੇ ਪੈਲੀ ਦੀਆਂ।
ਆਹੋ, ਆਪਣੀਆਂ ਗੱਲਾਂ ਕਰਨ ਡੇ, ਵਿੱਚ ਉਹਦੀ ਵੀ ਪੈਲੀ ਆ ਨਾਲ ਹੀ। ਆਹੋ, ਜਦੋਂ ਅਗਲੀ ਨੂੰ ਪਤਾ ਲੱਗ ਗਿਆ ਨਾ ਤੇ ਅਗਲੀ ਨੇ ਸਾਰੇ ਪਿੰਡ 'ਚ ਸਾਡੇ ਵੀ ਪਟਾਕੇ ਪਾ ਦੇਣੇ ਆ ਨਾਲ ਹੀ। ਇਹਨੂੰ ਹਜੇ ਘਰੋਂ ਨਿਕਲ ਲੈਣ ਦੇ, ਫੇਰ ਕਰਿਓ ਆਹ ਗੱਲਾਂ।
ਕੋਈ ਗੱਲ ਨਹੀਂ, ਗੱਲ ਬਦਲਾ ਦਾਂਗੇ ਆਪਾਂ।
ਆਹ, ਉਹ ਗੱਲ ਬਦਲਾ ਦਾਂਗੇ।
ਪੈਲੀ ਜਿਹੜੀ ਤਕਸੀਮ ਹੋਣ ਵਾਲੀ ਆਪਣੀ ਨਾ, ਉਹ ਕਰਾਈ ਆ। ਉਹ ਬਥੇਰੇ।
ਆਹ, ਦਿਮਾਗ ਤੇ ਤੁਸੀਂ ਚਲਾਉਂਦੇ ਆ, ਪਰ ਤੁਹਾਡਾ ਚੱਲਦਾ ਥੋੜਾ ਥੋੜਾ ਹੀ ਆ, ਅੜ ਜਾਂਦਾ ਵਿੱਚੋਂ ਵਿੱਚ ਹੀ। ਉਹ ਬਾਅਦ ਚ ਮੈਨੂੰ ਗੇਅਰ ਪਾਉਣੇ ਪੈਂਦੇ ਆ।
ਪੈਲੀ ਤੇ ਸਾਡੀ ਵੱਖੋ ਵੱਖਰੀ ਆ ਨਾ, ਤੇ ਮੈਂ ਕਹੂੰਗਾ ਉਹ ਤਕਸੀਮ ਕਰਾਉਣ ਲਈ ਦਿੱਤੀ ਸੀ ਪਟਵਾਰੀ ਨੂੰ। ਠੀਕ ਹੈ।
ਆਹੋ, ਪੈਲੀ ਚੁੱਕ ਕੇ ਲੈ ਗਏ ਤੁਸੀਂ ਉੱਥੇ ਤਕਸੀਮ ਕਰਾਉਣ ਨੂੰ ਜਾ ਕੇ ਗਾੜੀ। ਚੱਲ ਜਾਓ ਗਾਂਹ, ਹੁਣ ਤੁਸੀਂ ਵੀ ਆਪਣਾ ਕੰਮ ਕੁਮ ਕਰ ਲਓ ਕੋਈ। ਇਹਨੇ ਤੇ ਡੈਣ ਜੀ ਨੇ ਮੈਨੂੰ ਵੀ ਟੈਨਸ਼ਨ ਪਾ ਕੇ ਰੱਖਤੀ ਆ। ਨੇਹਾ, ਸਾਰੇ ਗੋਹੇ ਇਕੱਠੇ ਕਰ ਦੇ ਇੱਥੋਂ।
ਚੱਲ ਕੋਈ ਕੰਮ ਲੈ ਠੋਕੇ ਜਰਾ। ਆਹੋ।
ਆਹੋ, ਆ ਸਾਰੇ ਗੋਹੇ ਬਾਲਟਿਆਂ 'ਚ ਭਰ ਭਰ ਕੇ ਨਾ ਤੇ ਉੱਥੇ ਰੂੜੀ ਤੇ ਲਾ ਆ ਜਾ ਕੇ। ਜੇ ਮੈਨੂੰ ਇੱਥੇ ਵਿਹਲੀ ਦਿਖ ਗਈ ਨਾ ਤੇ ਲੱਤਾਂ ਭੰਨ ਦੂੰ ਤੇਰੀਆਂ ਮੈਂ। ਕਿੱਡਾ ਇਹਨੇ ਦੁਖੀ ਕੀਤਾ ਮੈਨੂੰ।
ਬਹੂ, ਮੈਂ ਇੱਥੇ ਕੰਮ ਕਰਨ ਵਾਸਤੇ ਆਉਣੀ ਆ, ਤੂੰ ਦੱਸ ਦੇ ਆਪਣੀ ਮਾਸੀ ਨੂੰ ਕਿ ਮੈਂ ਇੱਥੇ ਕਿੰਨਾ ਕੁ ਫੋਨ ਤੇ ਗੱਲਾਂ ਕਰਦੀ ਆ ਮੈਂ।
ਪਰ ਨਹੀਂ ਕਰਦੀ, ਫੋਨ ਕਰਦੀ।
ਨਹੀਂ ਕਰਦੀ ਕਿਸੇ ਨਾਲ ਗੱਲ।
ਨਹੀਂ ਕਰਦੀ।
ਸਾਰਾ ਦਿਨ ਤੇ ਮੇਰਾ ਕੰਮ ਨਹੀਂ ਨਿਬੜਦਾ ਤੇਰੇ ਸਾਹਮਣੇ। ਜਾਂ ਮੈਂ ਫੋਨ ਤੇ ਗੱਲਾਂ ਕਰਦੀ, ਜਾਂ ਮੈਂ ਵਾਧੂ ਆਣ ਕੇ ਬਹਿੰਦੀ ਤੇ ਮੈਨੂੰ ਫੇਰ ਦੱਸ।
ਨਹੀਂ ਕਰਦੀ, ਨਹੀਂ ਕਰਦੀ।
ਸਾਰਾ ਦਿਨ ਤੇ ਮੇਰਾ ਕੰਮ ਨਹੀਂ ਨਿਬੜਦਾ ਤੇਰੇ ਸਾਹਮਣੇ। ਜਾਂ ਮੈਂ ਫੋਨ ਤੇ ਗੱਲਾਂ ਕਰਦੀ, ਜਾਂ ਮੈਂ ਵਾਧੂ ਆਣ ਕੇ ਬਹਿੰਦੀ ਤੇ ਮੈਨੂੰ ਫੇਰ ਦੱਸ।
ਨਹੀਂ ਕਰਦੀ।
ਵੇਖ ਲਓ, ਇੰਨੀ ਤੇ ਸਮਝ ਵੇਖ ਲਓ ਤੁਸੀਂ ਕਿ
ਵਿਚਾਰਾ ਸਾਧ ਲੋਕਾਂ ਨੂੰ ਤੇ ਸੱਚ ਹੀ ਬੋਲਿਆ ਵੀ ਨਹੀਂ ਕਰਦੀ।
ਬਸ ਇਹੀ ਤੁਹਾਨੂੰ ਮੈਂ ਗੱਲਾਂ ਕਰਨ ਡਈ ਆ ਨਾ ਕਿ ਇਹਨਾਂ ਨੂੰ ਵੀ ਪਤਾ ਵਾ, ਵੇਖ ਲਓ ਸਾਧ ਬੰਦਿਆਂ ਨੂੰ, ਪਰ ਜਿਹੜੀ ਦੁਨੀਆ ਚਲਾਕ ਵਾ ਨਾ, ਇਹ ਨਹੀਂ ਚਾਚੀ ਕਿਸੇ ਦੀ ਮਿੱਤ। ਲੇਖਾ ਜੋਖਾ ਆਪਾਂ ਇੱਥੇ ਦੇਣਾ ਹੁੰਦਾ, ਫਿਰ ਵੀ ਆਪਾਂ ਪਤਾ ਨਹੀਂ ਕਿਉਂ ਕਿਸੇ ਦੀਆਂ ਕਰਦੇ ਆਂ।
ਸਮਝਾਉਂਦੀ ਰਹਿੰਦੀ ਵੀ ਚੱਲ ਘਰ ਵਸ ਜੇ, ਘਰ ਵਸ ਜਾਣ, ਚੱਲ ਧੀਆਂ ਨਿਆਣੀਆਂ ਵਾ, ਧੀਆਂ ਧਿਆਣੀਆਂ ਵਾ, ਚੱਲ ਲੈ ਕੇ ਤੂੰ ਵੀ ਬੈਠੀ ਆ। ਹੁਣ ਕੀ ਪਤਾ ਉਹ ਵੀ ਕੀ ਚਾਹੁੰਦੀ, ਜਿਹੜਾ ਉਹ ਝੂਠ ਸੱਚ ਬੋਲੀ ਜਾਂਦੀ ਹੈ।
ਚਲੋ ਕੋਈ ਗੱਲ ਨਹੀਂ ਚਾਚੀ, ਜੋ ਸਾਡੇ ਕਰਮਾਂ ਦਾ ਵਾ।
ਇੱਥੇ ਹੀ ਦੇ ਲੈਣਾ ਇਹਨਾਂ ਨੇ, ਹਨਾ? ਹਾਂ। ਪੰਮ ਹੁਣ ਜੋ ਮੈਨੂੰ ਕਹੂਗੀ ਤੇ ਮੈਂ ਤੇ ਉਹੀ ਮੰਨਣਾ।
ਚਲੋ ਕੋਈ ਗੱਲ ਨਹੀਂ, ਗੱਲ ਤੇ ਚਾਚੀ ਹੁਣ ਜਿਹੜੀ ਸਾਰੇ ਸਾਹਮਣੇ ਬਹਿ ਕੇ ਹੋ ਜੇ।
ਚੱਲ ਕੋਈ ਗੱਲ ਨਹੀਂ, ਜੇ ਬਹਿ ਕੇ ਗੱਲ ਕਰਨੀ ਪਊ ਤੇ ਬਹਿ ਕੇ ਉਹਨੂੰ ਪੁੱਛ ਲਾਂਗੇ। ਮੈਂ ਕਿਹੜਾ ਝੂਠ ਬੋਲਣ ਡਈ ਆਂ, ਹਨਾ?
ਚਲੋ ਕੋਈ ਗੱਲ ਨਹੀਂ।
ਆਹੋ, ਸੱਚ ਦਾ ਸੱਚ ਹੋ ਜਾਊਗਾ, ਝੂਠ ਦਾ ਝੂਠ ਹੋ ਜਾਊਗਾ।
ਜਿਹੜੀ ਗੱਲ ਮੈਂ ਆਪਣੀ ਜ਼ਿੰਦਗੀ 'ਚ ਨਹੀਂ ਨਾ ਸੋਚ ਸਕਦੀ, ਉਹ ਗੱਲਾਂ ਇਹਨਾਂ ਨੇ ਕਰਤੀਆਂ ਵਾ। ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਇਹ ਚਾਹੁੰਦੇ ਕੀ ਆ। ਕਦੇ ਇੱਦਾਂ ਜਾਂ ਉੱਦਾਂ। ਨਿੱਕੇ ਮੋਟੇ ਮੇਰੇ 'ਤੇ ਇਲਜ਼ਾਮ ਲਾਉਂਦੇ, ਉਹ ਤੇ ਚੱਲ ਕੋਈ ਗੱਲ ਨਹੀਂ, ਪਰ ਕਿੱਡਾ ਵੱਡਾ ਇਲਜ਼ਾਮ ਲਾ ਕੇ ਤੂੰ ਫੋਨਾਂ 'ਤੇ ਗੱਲਾਂ ਕਰਦੀ ਆ। ਮੇਰੇ ਜਿੱਡੀਆਂ ਮੇਰੀਆਂ ਧੀਆਂ ਹੋ ਗਈਆਂ ਵਾ, ਜੇ ਅੱਜ ਮੈਂ ਫੋਨਾਂ 'ਤੇ ਗੱਲਾਂ ਕਰੂੰਗੀ ਤਾਂ ਮੈਂ ਆਪਣੇ ਬੱਚਿਆਂ ਨੂੰ ਕੱਲ੍ਹ ਨੂੰ ਕੀ ਸੰਸਕਾਰ ਦਊਂਗੀ? ਉਹਨਾਂ ਨੇ ਜੋ ਮਾਂ ਤੋਂ ਵੇਖਣਾ, ਉਹਨਾਂ ਨੇ ਉਹੀ ਕਰਨਾ ਵਾ। ਜੇ ਮਾਂ ਗਲਤ ਹੋਊਗੀ, ਧੀਆਂ ਨੇ ਤੇ ਆਟੋਮੈਟਿਕ ਗਲਤ ਹੋਣਾ ਵਾ। ਪਰ ਕੀ ਕਰਾਂ, ਬਗਾਨਾ ਕਵੇ ਨਾ ਤਾਂ ਬਗਾਨੇ ਨਾਲ ਲੜ ਵੀ ਪਵਾਂ। ਆਪਣੇ ਭੰਡੀ ਜਾਣ ਡੇ ਆ, ਆਪਣਿਆਂ ਨੂੰ ਕੀ ਕਰਾਂ ਤੇ ਕੀ ਨਾ ਕਰਾਂ, ਮੈਨੂੰ ਕੋਈ ਸਮਝ ਨਹੀਂ ਆਉਂਦੀ। ਪਰ ਪੰਮ, ਚੁੱਪ ਕੀਤਿਆਂ ਗੱਲ ਨਹੀਂ ਬਣਨੀ। ਕਿੰਨਾ ਕੁ ਚਿਰ ਇੱਦਾਂ ਚੁੱਪ ਕਰਕੇ ਸੁਣੇਗੀ? ਅੱਗੇ ਤਾਂ ਚੱਲ ਨਿੱਕੀਆਂ ਮੋਟੀਆਂ ਗੱਲਾਂ ਹੁੰਦੀਆਂ ਤੇ ਬਰਦਾਸ਼ਤ ਕਰ ਲੈਂਦੀ ਹਾਂ। ਅੱਜ ਐਡਾ ਵੱਡਾ ਇਲਜ਼ਾਮ ਲੱਗਾ ਵਾ, ਕੱਲ੍ਹ ਨੂੰ ਕਿੱਦਾਂ ਬਰਦਾਸ਼ਤ ਕਰਨਾ? ਜੇ ਇਹ ਤੋਂ ਵੱਧ ਕੋਈ ਗੱਲ ਲਾ ਦੇਣਗੇ ਤਾਂ ਫਿਰ ਤੂੰ ਕੀ ਕਰੇਂਗੀ? ਅੱਜ ਜਾ ਕੇ ਨਾ ਸਾਰੀ ਗੱਲ ਦਾ ਨਿਪਟਾਰਾ ਕਰ ਹੀ ਲੈਣਾ ਵਾ। ਸਾਰੀ ਗੱਲ ਜਾ ਕੇ ਦੀਦੀ ਨਾਲ ਕਲੀਅਰ ਕਰ ਹੀ ਦੇਣੀ ਆ ਕਿ ਤੁਸੀਂ ਚਾਹੁੰਦੇ ਕੀ ਹੋ। ਜਾਂ ਆਰ ਜਾਂ ਪਾਰ ਲਾ ਦਿਓ ਕੰਮ ਤੇ ਸਾਰਾ ਕੁਝ ਚੰਗਾ ਹੋ ਜੇ। ਤੁਸੀਂ ਆਪਣੀ ਖਾ ਕੇ ਖਾਓ ਤੇ ਮੈਂ ਆਪਣੀ ਕਰਕੇ ਖਾਂਦੀ ਆ, ਮੈਨੂੰ ਤੁਹਾਡੀ ਲੋੜ ਹੀ ਨਹੀਂ ਹੈਗੀ। ਜਿੱਥੇ ਸਾਬਾ ਗਿਆ ਨਾ, ਉੱਥੇ ਸਾਰੇ ਚੱਲ ਗਏ ਉਹਦੇ ਭੈਣ ਭਰਾ। ਮੈਨੂੰ ਨਹੀਂ ਕਿਸੇ ਦੀ ਵੀ ਲੋੜ ਹੈਗੀ। ਚੱਲ ਬਾਊ, ਠੀਕ ਆ, ਮੈਂ ਜਾਂਦੀ ਆ। ਠੀਕ ਆ, ਤੁਸੀਂ ਜਾਓ ਪੱਖੇ ਥੱਲੇ ਬਹਿ ਜਾਓ ਅੰਦਰ ਚੱਕ ਕੇ, ਚੰਗਾ। ਸਾਰਾ ਦਿਨ ਮੈਂ ਇੰਨੀ ਖੱਪਦੀ ਆ, ਇੰਨੀ ਮਿਹਨਤ ਕਰਦੀ ਆ, ਲੋਕਾਂ ਦੇ ਪੋਚੇ ਲਾਉਣੇ ਸੌਖੇ ਆ? ਜੇ ਪੰਮ ਗਲਤ ਹੋਵੇ ਤੇ ਪੰਮ ਨੂੰ ਕੀ ਲੋੜ ਆ ਲੋਕਾਂ ਦੇ ਪੋਚੇ ਲਾਉਣ ਦੀ? ਫਿਰ ਤਾਂ ਮੈਂ ਇੱਦਾਂ ਹੀ ਲੋਕਾਂ ਕੋਲੋਂ ਪੈਸੇ ਕਮਾਉਂਦੀ ਰਵਾਂ। ਪਰ ਇਹਨਾਂ ਦਾ ਕੁੱਖ ਨਹੀਂ ਹਾਲ, ਕਿੱਦਾਂ ਕਿੱਦਾਂ ਦੇ ਇਲਜ਼ਾਮ ਮੇਰੇ 'ਤੇ ਲਾਉਂਦੇ ਆ। ਨਾ ਮੈਂ ਕਹਿਣ ਜੋਗੀ ਤੇ ਨਾ ਕੁੱਖ ਹੋਰ। ਪਰ ਪੰਮ, ਕਿੰਨਾ ਕੁ ਚਿਰ ਤੂੰ ਇੱਦਾਂ ਬਰਦਾਸ਼ਤ ਕਰਨੀਆਂ ਈ ਓ? ਤੇਰੇ ਕੋਲ ਇੰਨੀਆਂ ਬਰਦਾਸ਼ਤ ਕਿੱਥੇ ਹੋ ਜਾਣੀਆਂ? ਅੱਜ ਤੈਨੂੰ ਕਰਦੇ, ਕੱਲ੍ਹ ਨੂੰ ਤੇਰੀ ਧੀ ਨੂੰ ਗੱਲਾਂ ਕਰਨਗੇ। ਅੱਜ ਜੋ ਹੋਊਗੀ ਨਾ, ਵੇਖੀ ਜਾਊਗੀ। ਜਿੱਦਾਂ ਇਹ ਚਾਹੁੰਦੇ ਆ ਨਾ, ਅੱਜ ਉੱਦਾਂ ਕਰ ਲੈਂਦੇ ਆ। ਹਰ ਇੱਕ ਗੱਲ ਮੈਂ ਇਹਨਾਂ ਦੀ ਸੁਣਦੀ, ਹਰ ਇੱਕ ਇਹਨਾਂ ਦੀ ਮੰਨਦੀ ਹਾਂ ਤੇ ਆਪਣੀ ਮਰਜ਼ੀ ਕਰਦੇ ਆ। ਮੇਰਾ ਕੋਈ ਵਜੂਦ ਨਹੀਂ ਆ, ਮੇਰੀਆਂ ਧੀਆਂ ਦਾ ਕੋਈ ਵਜੂਦ ਨਹੀਂ ਭਲਾ ਇੱਥੇ? ਅੱਜ ਜੋ ਵੀ ਕਰਨਾ ਨਾ, ਮੈਂ ਆਪਣੀਆਂ ਧੀਆਂ ਦੇ ਕਰਕੇ ਫੈਸਲਾ ਲੈਣਾ ਵਾ। ਅੱਜ ਮੈਂ ਇਹ ਫੈਸਲਾ ਲੈ ਕੇ ਰਹਿਣਾ, ਜੋ ਮਰਜ਼ੀ ਹੋ ਜੇ ਭਾਵੇਂ, ਵੇਖੀ ਜਾਊਗੀ ਅੱਜ।